ਭਾਈ ਫਿਰ ਦੋਵੇਂ ਬੰਦੇ ਪੱਖ ਦੀ ਸੁਣੀ ਦੀ ਹੁੰਦੀ ਨਾ, ਤੁਸੀਂ ਚੁੱਕ ਕੇ ਵੀਡੀਓ ਪਾ ਦਿੱਤੀ, ਤੁਸੀਂ ਆਂਦੇ ਅਸੀਂ ਆਪਦੇ ਪੇਜ ਤੇ।
ਮੈਂ ਨਹੀਂ ਪਾਈ ਚੈਨਲਾਂ ਵਾਲਿਆਂ ਨੇ, ਉਹ ਮੈਂ ਨਹੀਂ ਪਾਈ, ਤੁਹਾਡੇ ਪਿੰਡੋਂ ਕਿਸੇ ਨੇ ਪਾਈ। ਮੇਰੇ ਕੋਲ ਵੀ ਵੀਡੀਓ ਆਈ ਆ, ਮੇਰੇ ਕੋਲ ਵੀ ਵੀਡੀਓ ਆਈ ਆ, ਮੈਨੂੰ ਤਾਂ ਹੀ ਪਤਾ ਲੱਗਾ ਵਾ।
ਮੰਨ ਲਓ ਚਲੋ ਜਿੰਨੇ ਘਲਾਈ ਅਸੀਂ ਉਹਨੂੰ ਤਾਂ ਮਿਲ ਆਏ, ਠੀਕ ਆ, ਉਹਨਾਂ ਨਾਲ ਗੱਲ ਕਰ ਆਏ ਮੰਨ ਲਓ।
ਹੋ ਸਕਦਾ, ਕਰਵਾ ਸਕਦਾ ਵਾ ਕਿ ਪੁੱਠੇ ਕੰਮ ਕਰਵਾ ਕੇ, ਡਰਾ ਕੇ ਬੰਦੇ ਕੋਲੋਂ ਪੁੱਠੇ ਕੰਮ ਕਰਵਾ ਲਵੇ ਤੇ ਮੁੜ ਕੇ ਵੀਡੀਓ ਬਣਾ ਕੇ ਤੇ ਵਿਖਾ ਦੇਵੇ। ਇਹ ਵੀ ਬੰਦਾ ਕਰ ਸਕਦਾ ਵਾ। ਜਦੋਂ ਕੱਲਾ ਬੱਚਾ ਹੈਗਾ ਹੀ ਤੇ ਪੁੱਠੇ ਕੰਮ ਕਰਵਾ ਕੇ ਵੀ ਵੀਡੀਓ ਬਣਾ ਕੇ ਡਰਦੇ ਮਾਰੇ ਬੱਚਾ ਕਰ ਹੀ ਸਕਦਾ ਵਾ।
ਨਾਲੇ ਸਰ ਜਦੋਂ ਮਤਲਬ ਟੀਕਾ ਲਾ ਦੇਣ ਸਵੇਰੇ ਤੇ ਉਦੋਂ ਬੰਦੇ ਨੂੰ ਉਹ ਨਹੀਂ ਹੋਸ਼ ਰਹਿੰਦੀ ਆ।
ਟੀਕਾ ਕਿੱਦਾਂ ਕਿੱਦਾਂ?
ਮਤਲਬ ਜਿੱਦਾਂ ਸਵੇਰੇ ਨਸ਼ੇ ਦਾ ਟੀਕਾ ਲਾ ਦਿੰਦੇ।
ਇਹਨੂੰ ਨਸ਼ੇ ਦਾ ਟੀਕਾ ਲਾਉਂਦੇ ਆ?
ਹਾਂਜੀ, ਤੇ ਹੁਣ ਜਦੋਂ ਬੰਦਾ ਆਪਦੀ ਹੋਸ਼ 'ਚ ਨਾ ਰਹੇ, ਤੈਨੂੰ ਕੁਝ ਪਤਾ ਸਰ ਮੈਂ ਕੀ
ਹਾਂ, ਆਂਦੇ ਨਸ਼ੇ ਦਾ ਟੀਕਾ ਲਾਉਂਦੇ।
ਨਹੀਂ, ਤੁਹਾਨੂੰ ਕਿੱਦਾਂ ਪਤਾ ਵੀ ਨਸ਼ੇ ਦਾ ਟੀਕਾ ਲਾਉਂਦੇ ਆ?
ਸਰ ਇਹ ਆਪ ਆਂਦਾ।
ਇਹ ਆਪ ਆਂਦਾ ਵਾ।
ਵੀਡੀਓ ਤੇ ਆ ਗਈ।
ਉਹਨੂੰ ਤਾਂ ਕਹੇ ਉਹ ਆਂਹਦਾ ਆਹ ਚੀਜ਼ਾਂ ਦਾ ਨਹੀਂ ਪਤਾ ਜੋ ਉਹਨੂੰ ਵਿਖਾ ਕੇ ਆਏ ਸੀ, ਠੀਕ ਆ।
ਵੀਰੇ ਤੁਸੀਂ ਦਿਖਾਓ ਨਾ, ਕਰੋ, ਤੁਸੀਂ ਮੈਨੂੰ ਭੇਜੋ, ਆਹ ਨੰਬਰ ਵਾ, ਭੇਜੋ, ਬੱਚੇ ਦੇ ਪਿਓ ਤੇ ਕਾਰਵਾਈ ਹੋਊ।
ਹੁਣ ਉਹ ਆਂਦਾ ਮੈਂ ਤੈਨੂੰ ਇਹ ਥੋੜਾ ਕਹਿੰਦਾ ਬੱਚੇ ਦੇ ਪਿਓ ਨਾਲ ਮੰਨ ਲਓ ਕੋਈ ਗੱਲ ਮੇਰੀ, ਮੈਂ ਤੈਨੂੰ ਦੱਸਾਂ ਜੋ ਬੱਚੇ ਦੇ ਕਰਤੂਤਾਂ ਵਾ।
ਭਾਜੀ ਬੱਚੇ ਦੀਆਂ ਕਰਤੂਤਾਂ, ਚਲੋ ਕੀ ਕਰ ਲਿਆ ਉਹ ਬੱਚੇ ਨੇ ਜਿਹੜੇ ਵੀ ਆਪਾਂ ਇੰਨਾ ਜ਼ਿਆਦਾ ਕੁੱਟਤਾ?
ਤੁਸੀਂ ਕਿੱਥੇ ਤੱਕ ਸੋਚਦੇ ਹੋਗੇ ਇਹਨੇ ਕੀਤਾ ਹੋਊ?
ਇੱਥੋਂ ਤੱਕ ਹੁਣ ਤੁਸੀਂ ਦੱਸ ਦਿਓ ਕਿ ਕੀ ਗੱਲ ਹੋਈ ਆ, ਕਿਉਂਕਿ ਦੁਨੀਆ ਪਰੇ ਤੋਂ ਪਰੇ ਆ।
ਭਾਈ ਆਪਣੇ ਤੋਂ ਵੀਡੀਓ ਆ, ਇਹ ਬੰਦੇ ਨੇ ਤੇ ਰਿਕਾਰਡਿੰਗਾਂ ਵੀ ਹੈਗੀਆਂ ਵਾ, ਠੀਕ ਆ।
ਅੱਛਾ।
ਇਹ ਬੰਦੇ ਨੇ ਕਿ ਜਦੋਂ ਮੰਨ ਲਓ ਗੋਇੰਦਵਾਲ ਸਾਹਿਬ ਮੱਥਾ ਟੇਕਣ ਚਲ ਗਏ, ਠੀਕ ਆ, ਮਗਰੋਂ ਕੁੱਤੇ ਨੂੰ ਆਪਦੇ ਉੱਤੇ ਚੜਾਇਆ ਵਾ, ਘਰੇ ਕੈਮਰੇ ਲੱਗੇ ਆ।
ਹਾਂਜੀ ਹਾਂਜੀ। ਚੜਾਇਆ ਆਪਣੇ ਉੱਪਰ ਬੱਚੇ ਨੇ?
ਹਾਂ, 2.5 ਘੰਟੇ ਕੁੱਤਾ ਉੱਥੇ ਚੜਾ ਛੱਡਿਆ, 2 ਘੰਟੇ ਨੇ ਆਪਦੇ।
ਠੀਕ ਹੈ। ਅੱਛਾ।
ਜਰਮਨ ਸ਼ਾਫਟ ਕੁੱਤਾ ਵਾ।
ਓਕੇ।
ਤੇ ਤਿੰਨਾਂ ਚੌਹਾਂ ਸਾਲਾਂ ਦਾ।
ਓਕੇ, ਮਤਲਬ ਇਹਦਾ ਕਰਕੇ ਤੁਸੀਂ ਇਹਨੂੰ ਫਿਰ ਪਨਿਸ਼ਮੈਂਟ ਦਿੱਤੀ ਹੈ ਨਾ?
ਮੰਨ ਲਓ ਵੀ ਉਦੋਂ ਉਹ ਵੀ ਕੋਈ ਚੱਕਰ ਨਹੀਂ, ਛੱਡੀ ਗੱਲ, ਚਲੋ ਮੰਨ ਲਓ, ਠੀਕ ਆ।
ਹਾਂਜੀ।
ਕਹਿ ਤੁਹਾਨੂੰ ਮੈਂ ਪੁੱਛਿਆ, ਮੰਨ ਗਿਆ, ਠੀਕ ਆ, ਗਲਤੀ ਹੋ ਗਈ, ਹੋ ਗਿਆ ਕੰਮ ਨਾ।
ਹਾਂਜੀ।
ਫਿਰ ਮੱਝ ਆ, ਉਹਨੂੰ ਨੇ ਲੋਹਾ ਪਾਇਆ ਭਾਜੀ, ਨਿੱਕਾ ਨਿੱਕਾ ਕਰਕੇ ਵੰਡ ਚ ਪਾ ਕੇ ਉੱਤੇ ਤੇਲ ਪਾ ਕੇ ਉਹਨੂੰ ਲੋਹਾ ਖਵਾਇਆ।
ਅੱਛਾ, ਲੋਹਾ ਲੋਹਾ ਖਵਾਇਆ ਉਹਨੂੰ?
ਹਾਂਜੀ, ਨਿੱਕਾ ਨਿੱਕਾ ਲੋਹਾ ਕਰਕੇ ਨਾ ਮੱਝ ਨੂੰ 2 ਦਿਨ ਖਵਾਉਂਦਾ ਰਿਹਾ, ਡਾਕਟਰ ਵੀ ਆਉਂਦਾ ਰਿਹਾ, ਦਵਾਈ ਵੀ ਚੱਲਦੀ ਰਹੀ ਉਹਦੀ, ਠੀਕ ਆ, ਮੱਝ ਦੀ।
ਓਕੇ। ਅੱਛਾ। ਠੀਕ ਹੈ।
ਇਹਦੇ ਪਿਓ ਦੀ ਰਿਕਾਰਡਿੰਗ ਹੈਗੀਆਂ ਆਪਣੇ ਕੋਲ।
ਅੱਛਾ, ਤੇ ਕਿੱਦਣ ਖਵਾਇਆ ਲੋਹਾ, ਕਿੱਦਣ ਖਵਾਇਆ ਸੀਗਾ?
ਹਾਂਜੀ,
ਲੋਹਾ ਖਵਾਏ ਨੂੰ ਕਿੰਨੇ ਦਿਨ ਹੋ ਗਏ?
ਇਹ ਜਦੋਂ ਗਿਆ ਉਹਨੂੰ 2 ਦਿਨ, ਇੱਕ ਦੋ ਜਾਂ 3 ਦਿਨ ਵਿੱਚ ਵਿੱਚ, 10 ਤੋਂ ਪਹਿਲਾਂ, ਇੱਕ ਦੋ ਦਿਨ ਪਹਿਲਾਂ।
10 ਤਰੀਕ ਤੋਂ ਇੱਕ ਦੋ ਦਿਨ ਪਹਿਲਾਂ, ਠੀਕ ਹੈ, ਲੋਹਾ ਖਵਾਇਆ। ਤੇ ਹੋਰ ਕੋਈ ਗਲਤ ਕੰਮ ਕੀਤਾ ਹੋਵੇ ਇਹਨੇ ਬੱਚੇ ਨੇ?
ਹਾਂਜੀ, ਹੋਰ ਇਹਦੇ ਪਿਓ ਦੀਆਂ ਰਿਕਾਰਡਿੰਗਾਂ ਭਾਜੀ ਆਪਣੇ ਕੋਲ। ਤੇ ਰੋਟੀ ਨਹੀਂ ਖਾਂਦਾ ਹੁੰਦਾ, ਕਰੀਦਾ ਹੁੰਦਾ ਮੈਂ ਇੱਥੇ ਆਣ ਕੇ ਵੱਢ ਦੂੰਗਾ, ਮੇਰੇ 4 ਬੱਚੇ ਆ, ਮੈਂ ਸਮਝੂੰਗਾ ਤਿੰਨ ਹੀ ਆ, ਮੈਂ ਤੈਨੂੰ ਵੱਢ ਦੇਣਾ ਹੀ।
ਕੀ ਰਿਕਾਰਡਿੰਗ ਮਤਲਬ? ਤੁਹਾਨੂੰ ਕਹਿੰਦਾ ਇਹਦਾ ਪਿਓ?
ਤੇ ਉਹਦਾ ਇਹਦੀ ਗੱਲ ਕਰਾਈ ਵੀ ਰੋਟੀ ਨਹੀਂ ਖਾਂਦਾ, ਗੱਲ ਕਰ ਲੈਣਾ ਤੇ ਰੋਟੀ ਨਹੀਂ ਖਾਂਦਾ।
ਅੱਛਾ, ਨਹੀਂ ਮਤਲਬ ਗੱਲ ਤੁਹਾਡੀ ਮਤਲਬ ਇਹੋ ਹੀ ਆ ਕਿ ਮਤਲਬ ਕਿ ਬੱਚੇ ਨੇ ਗਲਤੀਆਂ ਕੀਤੀਆਂ ਸੀ, ਬੱਚੇ ਨੇ ਮੱਝ ਨੂੰ ਗੋਹਾ ਪਾਇਆ, ਕੁੱਤੇ ਨੂੰ ਆਪਣੇ ਉੱਪਰ ਚੜਾਇਆ, ਇਹਦਾ ਕਰਕੇ ਮਤਲਬ ਇਹਨੂੰ ਮਾਰਿਆ।
ਭਾਜੀ ਇਹਨੂੰ ਲੇਸ ਠੰਡੇ ਸਾਰਾ ਕੁਝ ਮਿਲਦਾ, ਇਹਨੂੰ ਮਾਰਿਆ ਕਿੰਨਾ ਕਿਤੇ ਦੋ ਚਾਰ ਚਪੇੜਾਂ ਵੱਜੀਆਂ ਨੇ, ਜਿੰਨਾ ਕੁਝ ਕਰੀ ਫਿਰਦੇ। ਮੰਨ ਲਓ ਵੀ ਦੰਦ ਥੱਲੇ ਪੈਰ ਦੇ ਵੇਖੋ, ਦੰਦ ਕਿਹੜੇ ਵੱਜੇ ਆ, ਦੰਦਾਂ ਨੂੰ ਪਤਾ ਲੱਗ ਹੀ ਜਾਣਾ ਪੈਰ ਦੇ।
ਹੋ ਗਿਆ ਤੇਰਾ ਨਹੀਂ ਬੱਚੇ ਦਾ ਨਹੀਂ।
ਇੱਕ ਚੁੱਕ ਕੇ ਦਾਸ ਬਣਾਉਂਦੇ ਆ ਤੇ ਚੱਲ ਭਲਵਾਨ ਹੈਗਾ ਵਾ, ਖੇਡਦਾ ਵਾ, ਭਲਵਾਨ ਤੋਂ ਥੋੜੇ ਬਹੁਤੇ ਪੰਪ ਦਿੱਤੇ ਇਹਨਾਂ ਨੂੰ, ਪੈਸੇ ਲੈ ਲਈਏ, ਸਿੱਧੀ ਗੱਲ ਜਿਹੜੀ।
ਮੇਰੇ ਕਿਹੜਾ ਪਿਓ ਆ ਕਿ ਬੱਚੇ ਨੂੰ ਪੈਸੇ ਲੈਣ ਦੀ ਖਾਤਰ ਇੰਨਾ ਜ਼ਿਆਦਾ ਕੁੱਟੂਗਾ?
ਤੇ
ਤੁਹਾਨੂੰ ਮੈਂ 10 ਲੱਖ ਰੁਪਇਆ ਦਿੰਦਾ ਵਾਂ।
ਭਾਜੀ ਮੇਰੀ ਗੱਲ ਸੁਣ, ਇਹਦਾ ਪਿਓ ਆ ਤਿੰਨ ਜੋੜਾ ਹੋ ਗਿਆ, ਚਾਰ, ਤਿੰਨ ਚਾਰ ਜੋੜਾ ਹੋ ਗਿਆ।
ਮੇਰੀ ਗੱਲ ਮੇਰੀ ਗੱਲ ਸੁਣੋ, ਤੁਹਾਨੂੰ ਮੇਰੀ ਗੱਲ ਸੁਣੋ, ਮੇਰੇ ਕੋਲ 10 ਲੱਖ ਰੁਪਏ ਮੇਰੇ ਕੋਲ ਅੱਜ ਹੈਗੇ ਆ, ਉਹ ਮੈਂ ਤੁਹਾਨੂੰ ਦੇਣਾ, ਤੁਸੀਂ ਆਪਣੇ ਬੱਚੇ ਨੂੰ ਇੰਨਾ ਬੁਰਾ ਕੁੱਟੋਗੇ?
ਭਾਜੀ ਮੈਂ ਕਿਹਾ ਵੀ ਇਹਦੇ ਪਿਓ ਨੇ ਇਹਨਾਂ ਨੂੰ ਤਿੰਨ ਚਾਰ ਭਰਾ ਵਾ, ਚਵਾਂ ਨੂੰ ਕੰਮ ਤੇ ਲਾਇਆ, ਜਿਹੜਾ ਆਪਣਾ ਖੂਨ ਆਪਾਂ ਹੋ ਰਿਹਾ, ਇਹ ਜਿਹੜੇ ਆ ਇਹ ਤੁਹਾਨੂੰ ਭਈਏ ਆ, ਤੁਹਾਨੂੰ ਪਤਾ ਵੀ ਆ।
ਮੈਂ ਤੁਹਾਡੇ ਨਾਲ ਸਹਿਮਤ ਆ ਵੀਰੇ, ਪਰ ਬੱਚੇ ਨਾਲ ਨਾ ਵੀਰੇ ਇੰਨਾ, ਬੱਚੇ ਨਾਲ ਇੰਨਾ ਜ਼ਿਆਦਾ ਬੱਚੇ ਨਾਲ ਰਾਖਸ਼ਾਂ ਵਾਂਗੂ ਵਿਵਹਾਰ ਕਰਨਾ ਕੀ ਵਧੀਆ ਗੱਲ ਹੈ?
ਇਹਨੂੰ ਕੀ ਤੁਹਾਨੂੰ।
ਉਹ ਵੀ ਆਪਾਂ ਇੱਕ ਇੰਨੇ, ਕਿਉਂਕਿ ਤੁਹਾਡੇ ਤੋਂ ਤੇ ਲੋਕਾਂ ਨੇ ਸੇਧ ਲੈਣੀ ਆ ਕਿ ਯਾਰ ਕਬੱਡੀ ਪਲੇਅਰ ਆ ਤੇ ਇਹਨਾਂ ਵਰਗੇ ਅਸੀਂ ਬਣਨਾ ਵਾ, ਇਹ ਸਾਰੇ ਆਈਡਲ ਆ। ਪਰ ਜੇ ਆਈਡਲ ਹੀ ਆਪਣੇ ਇੰਨੇ ਗਲਤ ਕੰਮ ਕਰਨਗੇ ਤੇ ਫਿਰ ਕੀ ਕਰੂਗੇ ਆਪਣਾ ਯੂਥ ਕੀ ਕਰੂਗਾ?
ਭਾਜੀ ਮੈਂ ਤੁਹਾਡੀ ਗੱਲ ਮੰਨਦਾ ਵਾਂ, ਸਹੀ ਆ, ਠੀਕ ਆ, ਪਰ ਆਪਦੇ ਬੱਚੇ ਨਾਲੋਂ ਜ਼ਿਆਦਾ ਇਹਦਾ ਕੀਤਾ ਵਾ, ਇਹਨੂੰ ਪੁੱਛੋ ਤਾਂ ਹੈਗਾ ਰੇਸ ਠੰਡੇ ਚ ਮੈਚ ਤੋਂ ਆ, ਉਦੋਂ ਪੁੱਛ ਕੇ ਜਾਣਾ, ਜਾਣ ਲੱਗਿਆ ਕੀ ਖਾਣਾ, ਕੀ ਲੈ ਕੇ ਆਈਏ।
ਹਾਂਜੀ, ਆਪਣੇ ਬੱਚੇ ਨੂੰ ਕੋਈ ਇੰਨਾ ਕੁੱਟਦਾ ਨਹੀਂ ਹੈ ਜਿੱਦਾਂ ਤੁਸੀਂ
ਭਾਈ ਇੰਨਾ ਇੰਨਾ ਕੁੱਟਿਆ ਨੀ ਜਿੰਨਾ ਆਖੀ ਜਾਂਦੇ। ਚੰਗਾ ਭਲਾ ਘਰੋਂ ਗਿਆ, ਇੱਥੋਂ ਗਿਆ ਵਾ, ਐ ਪੂਰੇ ਆਰਾਮ ਨਾਲ ਗਿਆ ਵਾ, ਖਾਂਦਾ ਪੀਂਦਾ ਗਿਆ ਵਾ।
ਹੁਣ ਬੱਚੇ ਦੇ ਸਾਰੇ ਬੱਚੇ ਦਾ ਹੋਊਗਾ ਨਾ ਮੈਡੀਕਲ ਸਾਰਾ ਹੋਊਗਾ, ਉਹ ਤੇ ਪਤਾ ਲੱਗ ਜਾਣਾ ਕਿ ਬੱਚੇ ਨੂੰ ਕੀ ਕੀ ਕਿੰਨੀ ਮਤਲਬ ਕਿੰਨਾ ਪੁਰਾਣੀ ਕੁੱਟ ਪਈ ਆ, ਕੀ ਕੀ ਗੱਲ ਹੋਈ ਆ, ਉਹ ਤੇ ਮੈਡੀਕਲ ਦੇ ਵਿੱਚ ਸਭ ਕੁਝ ਆ ਜਾਊਗਾ।
ਠੀਕ ਠੀਕ ਆ।
ਲਾ ਦੇਣ ਸਵੇਰੇ ਤੇ ਉਦੋਂ ਬੰਦੇ ਨੂੰ ਉਹ ਨਹੀਂ ਹੋਸ਼ ਰਹਿੰਦੀ ਆ।
ਟੀਕਾ ਕਿੱਦਾਂ ਕਿੱਦਾਂ?
ਮਤਲਬ ਜਿੱਦਾਂ ਸਵੇਰੇ ਨਸ਼ੇ ਦਾ ਟੀਕਾ ਲਾ ਦਿੰਦੇ।
ਇਹਨੂੰ ਨਸ਼ੇ ਦਾ ਟੀਕਾ ਲਾਉਂਦੇ ਆ।
ਹਾਂਜੀ, ਤੇ ਹੁਣ।
ਹਾਂ, ਆਂਦੇ ਨਸ਼ੇ ਦਾ।
ਹਾਂਜੀ, ਮੇਰੇ ਵੀਡੀਓ ਵਾਡੀਓ ਆਉਂਦੀਆਂ ਰਹਿੰਦੀਆਂ ਹੁੰਦੀਆਂ ਮੇਰੀਆਂ। ਇਹੋ ਠੀਕ ਹੈ ਜੀ। ਇਹਨੂੰ ਬੱਚੇ ਨੂੰ ਨਾ ਕੁੱਟਿਆ ਵਾ ਕਬੱਡੀ ਪਲੇਅਰ ਨੇ।
ਕਿਹੜੇ ਨੂੰ?
ਇਹਨੂੰ, ਹਾਂ, ਬੱਚੇ ਨੂੰ ਕੁੱਟਿਆ। ਮੰਨਾ lalpura ਸੁਣਿਆ ਜੀ? ਉਹਨੇ ਕੁੱਟਿਆ ਜੀ।
ਕੀ ਕਰਨ?
ਵੇਖ ਲਓ ਕਾਰਨ ਆਪੇ ਦੱਸ ਦੇਣਗੇ ਘਰ ਦੇ। ਕਾਰਨ ਕੀ ਭੈਣੇ, ਕਾਹਤੋਂ ਕੁੱਟਿਆ? ਇੱਧਰ ਦੇਖਿਓ, ਇੱਧਰ ਦੇਖੋ, ਹਾਲਾਤ ਦੇਖੋ। ਤੂੰ ਨਾ ਵੀਡੀਓ 'ਚ ਨਾ ਵਿਖਾਈ, ਵੀਡੀਓ 'ਚ ਨਾ ਵਿਖਾਈ। ਮੰਨੇ lalpura ਨੇ ਕੁੱਟਿਆ ਇਹਨੂੰ।
ਕਿ ਪਾਲੇ ਨੇ?
ਮੰਨਾ lalpura ਕਬੱਡੀ ਪਲੇਅਰ ਆ, YouTube ਤੇ ਵੀਡੀਓ ਕੱਢ ਕੇ ਵੇਖਿਓ, ਬਹੁਤ ਤਗੜਾ ਪਲੇਅਰ ਆ। ਉਹਨੇ ਕੁੱਟਿਆ ਜਿਹਨੂੰ, ਉਹਦੇ ਘਰੇ ਕੰਮ ਕਰਦਾ ਸੀ। ਭੈਣੇ ਕੀ ਗੱਲ ਸੀ, ਕਾਹਤੋਂ ਮਾਰਿਆ?
ਪਤਾ ਨਹੀਂ ਵੀਰ, ਮੈਂ ਨਹੀਂ ਹੈਗੀ ਸੀ, ਮੈਂ ਯੂਪੀ ਗਈ ਸੀ।
ਅੱਛਾ।
ਇਹਨਾਂ ਦੇ ਪਾਪਾ ਹੈਗੇ ਸੀ, ਇਹ ਇੱਕ ਮਹੀਨਾ ਗਏ ਨਹੀਂ, ਇਹਨਾਂ ਦਾ ਪਤਾ ਨਹੀਂ। ਗਲਤੀ ਵੀ ਕੋਈ ਕਰਦਾ ਤਾਂ ਮਾਂ ਪਿਓ ਨੂੰ ਦੱਸੋ।
ਹਾਂਜੀ।
ਹੁਣ ਤੁਹਾਡਾ ਇਹ ਫਰਜ਼ ਥੋੜੀ ਹੈ ਕਿ ਬੱਚੇ ਨੂੰ ਮਾਰ ਮਾਰ ਕੇ ਮਾਰ ਹੀ ਦੋ।
ਕਿੰਨੇ ਦਿਨ ਕਿੰਨੂੰ ਕੁੱਟਦੇ ਮਾਰਦੇ ਰਹੇ?
ਇਹਨੂੰ ਹੋ ਗਏ ਆ, ਇਹ ਤਾਂ ਹੁਣ ਤਾਂ 2-4 ਦਿਨ ਹੀ ਦੱਸਦਾ ਵਾ ਕਿ 2-4 ਦਿਨ ਹੋ ਗਏ ਆ। ਮਗਰ ਆਂਦਾ ਕੁੱਟਿਆ ਹੋਰ ਬੋਏ ਉਹਦੇ ਪਤਾ।
हाँ बेटा जी, क्या नाम है आपका?
ਰਾਜਵੀਰ।
क्या बात हुआ यार?
ਮੈਂ ਇੱਕ ਬਾਲ ਵਾਸਤੇ ਇੰਨਾ ਕੁੱਟਿਆ ਮੈਨੂੰ ਬੰਨ ਬੰਨ ਕੇ ਰਾਤ ਨੂੰ ਸਵੇਰੇ ਟੀਕਾ ਲਾ ਦਿੰਦੇ, ਨਸ਼ੇ ਵਾਲਾ ਗੋਹਾ ਖਵਾਦਾ, ਗੋਹਾ ਖਵਾਦਾ, ਬੰਨ ਕੇ ਕੁੱਟਿਆ ਮੈਨੂੰ, ਰਾਤ ਨੂੰ ਬੰਨ ਦਿੰਦੇ ਸੰਗਲ, ਪੈਰ ਨੂੰ ਸੰਗਲ ਪਾ ਦਿੰਦੇ ਸੀ।
ਅੱਛਾ।
ਨਹੀਂ, ਮਤਲਬ ਬਾਲ ਨਾਲ ਕੀ ਗੱਲ ਹੋਈ ਸੀਗੀ?
ਬਾਲ ਇੱਕ ਛਪਾ ਲਈ ਸੀ ਮੈਂ।
ਅੱਛਾ, ਬਾਲ ਛੁਪਾ ਲਈ ਸੀ।
ਹਾਂਜੀ।
ਕਿਹੜੀ, ਕ੍ਰਿਕਟ ਵਾਲੀ ਕਿ ਫੁੱਟਬਾਲ ਵਾਲੀ ਸੀ?
ਨਹੀਂ, ਦੂਜੀ ਕ੍ਰਿਕਟ ਵਾਲੀ ਸੀ।
ਅੱਛਾ, ਤੇ ਕੀ ਕਹਿੰਦਾ ਫਿਰ ਅੱਗੋਂ, ਕੀ ਕਿਹਾ ਉਹਨੇ?
ਉਹਨੇ ਬੰਨ੍ਹ ਕੇ ਕੁੱਟਿਆ
ਕੀ ਨਾਂ ਸੀ ਜਿਹਨੇ ਕੁੱਟਿਆ ਤੈਨੂੰ?
ਮੰਨਾ ਕਬੱਡੀ।
ਮੰਨਾ ਕਬੱਡੀ ਪਲੇਅਰ, ਜਿਹੜਾ ਬੜਾ ਲੰਮਾ ਜਿਹਾ ਕਬੱਡੀ ਖੇਡਦਾ।
ਹਾਂਜੀ।
ਤੇ ਤੂੰ-
ਕਿ ਜੇ ਹੁਣ ਮੇਰੇ ਤੇ ਫੋਨ ਤੁਸੀਂ ਕੀਤਾ ਨਾ ਤੇ ਮੈਂ ਪੁਲਿਸ ਮੰਗਾ ਲੈਣੀ ਆ।
ਅੱਛਾ।
ਗਾੜੀਓ ਮੇਰੇ ਨਾਲ ਮੁੜ ਕੇ ਲੜਨ ਡਏ ਪਏ, ਇਹ ਕੀ ਆਂਦੀ ਆ, ਇਹ ਕੀ ਆਂਦੀ, ਮੇਰੇ ਨਾਲ ਗਾਲ ਕਰਾ। ਆਪਣੇ ਬੱਚੇ ਦੀ ਕਰਤੂਤ ਨਹੀਂ ਕੱਢਦੀ ਆ, ਆਪਣੇ ਬੱਚੇ ਦੀ ਕਰਤੂਤ ਨਹੀਂ ਜਾਂਦੀ। ਜੇ ਤੁਹਾਡਾ ਇੰਨਾ ਬੱਚਾ ਖਰਾਬ ਹੈਗਾ ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆ ਕਿ ਨਾ ਖੜੋ? ਤੇ ਮੈਂ ਨਾ ਖੜਦੀ। ਤੇ ਮੈਂ ਆਖਿਆ ਕਿ ਜਦੋਂ ਮੇਰਾ ਬੱਚਾ ਇੰਨਾ ਖਰਾਬ ਹੈਗਾ ਸੀ ਤੇ ਤੁਸੀਂ ਮੈਨੂੰ ਦੱਸਦੇ, ਮੇਰਾ ਬੱਚਾ ਮੇਰੇ ਘਰ ਛੱਡ ਜਾਂਦੇ। ਤਾਂ ਆਂਦੇ ਅਸੀਂ ਤੁਹਾਡੇ ਨੌਕਰ ਲੱਗੇ ਆ ਜੇ ਅਸੀਂ ਤੁਹਾਡੇ ਘਰ ਛੱਡ ਕੇ ਆਵਾਂ।
ਨਹੀਂ, ਕੱਲੀ ਬਾਲ ਲੁਕਾਉਣ ਦਾ ਕਰਕੇ ਇਹਨਾਂ ਕੁੱਟਿਆ ਕਿ ਜਾਂ ਹੋਰ ਕੋਈ ਗੱਲਬਾਤ ਸੀਗੀ?
ਪਤਾ ਨਹੀਂ ਵੀਰ, ਇਹ ਮੈਨੂੰ ਨਹੀਂ ਪਤਾ, ਇਹ ਗੱਲ ਇਹਨੂੰ ਹੀ ਪਤਾ ਹੋ ਸਕਦੀ ਆ ਜਿਹੜਾ ਹੈਗਾ ਸੀ ਮੌਕੇ ਤੇ।
ਅੱਛਾ।
ਅਸੀਂ ਤਾਂ ਅੱਡ ਕੰਮ ਕਰਦੇ, ਇਹ ਅੱਡ ਹੈਗਾ ਸੀ, ਇਹ ਦੂਰ ਹੈਗਾ ਸੀ, ਅਸੀਂ ਸ਼ਿੰਗਾਰਪੁਰ ਹੈਗੇ।
ਸੰਗਤ ਜੀ, ਅੱਜ ਅਸੀਂ ਆਏ ਆ, ਜਿਹੜਾ ਤੁਸੀਂ ਬੱਚਾ ਦੇਖ ਰਹੇ ਜੇ, ਇਸ ਬੱਚੇ ਨੂੰ manna lalpura ਜਿਹੜਾ ਇੰਟਰਨੈਸ਼ਨਲ ਕਬੱਡੀ ਪਲੇਅਰ ਆ, ਉਸ ਬੱਚੇ ਉਹਨਾਂ ਇਸ ਬੱਚੇ ਨੂੰ ਇੰਨਾ ਕੁੱਟ-ਕੁੱਟ ਕੇ ਤੇ ਵੇਖੋ ਉਹਦੇ ਲਾਸ਼ਾਂ ਪਾਈਆਂ ਪਈਆਂ ਵਾ, ਜ਼ਖਮ ਹੋਏ ਪਏ ਆ। ਅਸੀਂ ਵੀਡੀਓ 'ਚ ਜ਼ਖਮ ਦਿਖਾ ਨਹੀਂ ਸਕਦੇ ਤੁਹਾਨੂੰ, ਕਿਉਂਕਿ ਜ਼ਖਮਾਂ ਜੇ ਵਿਖਾਈਏ ਤਾਂ ਉਹ ਫੇਸਬੁੱਕ YouTube allow ਨਹੀਂ ਕਰਦੀ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਇਹਦੇ ਜ਼ਖਮ ਵੇਖਣੇ ਹੋਣ, ਸਾਨੂੰ ਕੋਈ ਪਰਸਨਲੀ ਫੋਨ ਲਾ ਸਕਦਾ ਤਾਂ ਅਸੀਂ ਇਹਦੀਆਂ ਵੀਡੀਓ ਬਣਾ ਕੇ ਤੁਹਾਨੂੰ ਭੇਜ ਦੇਵਾਂਗੇ। ਤੇ ਹਾਲਾਤ ਇੰਨੇ ਮਾੜੇ ਆ ਕਿ ਬੱਚਾ ਵਿਚਾਰਾ ਹਸਪੀਟਲ ਦੇ ਬਾਹਰ ਲੰਮਾ ਪਿਆ ਵਾ, ਪੈਸੇ ਖੁਣੋਂ ਵਿਚਾਰੇ ਇਲਾਜ ਨਹੀਂ ਕਰਾ ਸਕਦੇ, ਪ੍ਰਵਾਸੀ ਮਜ਼ਦੂਰ ਵਾ। ਚਲੋ ਕਿਸੇ ਬੱਚੇ ਨੇ ਗਲਤੀ ਕਰ ਵੀ ਲਈ ਆ, ਕੋਈ ਮਾੜੀ ਮੋਟੀ ਕੋਈ ਚੀਜ਼ ਚੁਰਾ ਲਈ ਆ ਜਾਂ ਕੋਈ ਚੋਰੀ ਕਰ ਲਈ ਆ, ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਬੱਚੇ ਨੂੰ ਹੁਣ ਕੁੱਟ-ਕੁੱਟ ਕੇ ਉਹਦੇ ਵਿਚਾਰੇ ਦਾ ਸਾਰੀ ਆਹ ਜਿਹੜੀ ਪੇਠੀ ਆ ਵਿਚਾਰੇ ਦੀ ਉਡਾ ਦਿੱਤੀ ਆ।
ਗਾੜੀ ਆਉਂਦੇ ਲਾਗ ਨਿਆਣਾ ਇਹ ਤੁਹਾਡਾ ਕਿੱਥੇ ਆ ਤੇ ਜੇ ਕਿਸੇ
ਦਿਓ ਨੰਬਰ ਦਿਓ। ਉਹਦੇ ਕੀ ਜੇ ਹੁਣ?
ਅਸੀਂ ਸਰ ਨਿਆਂ ਸਾਨੂੰ ਚਾਹੀਦਾ ਵਾ।
ਦੇ ਘਰ ਚੋਰੀ ਹੋ ਜਾਏ ਤਾਂ ਸਾਡੇ ਘਰ ਪੁੱਛਣ ਆਉਣਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੀ ਚਾਹੁੰਦੇ ਤੁਸੀਂ?
ਸਾਨੂੰ ਨਿਆਂ ਚਾਹੀਦਾ ਵਾ।
ਨਿਆਂ ਚਾਹੀਦਾ ਹਨਾ, ਕਾਰਵਾਈ ਹੋਣੀ ਚਾਹੀਦੀ ਪੂਰੀ ਉਹਨਾਂ ਤੇ।
ਹਾਂ ਸਰ। ਹਾਂਜੀ। ਕਿ ਇਹਨੇ ਕਿਹੜੀ ਗੱਲੋਂ ਕੁੱਟਿਆ, ਜੇ ਕੁੱਟਿਆ ਤਾਂ ਕਿਉਂ ਇੰਨਾ ਕੁੱਟਿਆ?
ਤੁਸੀਂ ਉਹਨਾਂ ਦੇ ਘਰੋਂ ਕਦੋਂ ਲੈ ਕੇ ਆਏ ਇਹਨੂੰ?
ਅਸੀਂ ਅੱਜ ਤੀਜਾ ਚੌਥਾ ਦਿਨ ਹੋ ਗਿਆ ਲੈ ਕੇ, ਤੀਜਾ ਦਿਨ।
ਅੱਛਾ, ਤੇ ਉਹਨੇ ਦੱਸਿਆ ਨਹੀਂ ਵੀ ਮੈਂ ਕਾਹਤੋਂ ਕੁੱਟਿਆ ਵਾ, ਕੀ ਗੱਲ ਹੋਈ ਆ?
ਹਾਂਜੀ। ਇਹਨੇ ਉਹ ਪੁੱਠੇ ਪੁੱਠੇ ਕੰਮ ਕਰਦਾ ਸੀ, ਪੁੱਠੇ ਕੰਮ ਕਰਦਾ ਸੀ, ਕਿਤੇ ਸਾਨੂੰ ਰੰਬੀ ਮਾਰਨ ਲੱਗਾ ਸੀ।
ਹਾਂ,
ਇਸ ਤਰ੍ਹਾਂ ਤਰ੍ਹਾਂ ਉਹਨੇ ਬਿਆਨ ਸਾਡੇ ਨਾਲ ਕੀ ਕਰ, ਫਿਰ ਅਸੀਂ ਚੁੱਕ ਕੇ ਲਿਆਂਦਾ ਇਹਨੂੰ।
ਉਹਦੇ ਘਰੋਂ, ਉਹ ਘਰੋਂ ਚੁੱਕ ਕੇ ਲੈਂਦਾ। ਉਹਨੇ ਫੋਨ ਕੀਤਾ ਹੋਊ ਤੁਹਾਨੂੰ?
ਹਾਂਜੀ।
ਤੇ ਜਿਹੜਾ ਉਹਨੇ ਫੋਨ ਕੀਤਾ ਉਹਦਾ ਕੋਈ ਨੰਬਰ ਹੈਗਾ ਦੇ ਦਿਓ।
ਨਹੀਂ, ਉਹ ਨੰਬਰ ਨਹੀਂ, ਉਹ ਤੇ ਸਿਮ ਟੁੱਟ ਗਈ ਸੀ ਨਾ ਜਦੋਂ।
ਚਲੋ ਠੀਕ ਆ।
ਹਾਂਜੀ।
ਬੰਦਾ ਇਹ ਵੀ ਹੋ ਸਕਦਾ, ਕਰਵਾ ਸਕਦਾ ਵਾ ਕਿ ਪੁੱਠੇ ਕੰਮ ਕਰਵਾ ਕੇ, ਡਰਾ ਕੇ ਬੰਦੇ ਕੋ ਪੁੱਠੇ ਕੰਮ ਕਰਵਾ ਲਵੇ ਤੇ ਮੁੜ ਕੇ ਵੀਡੀਓ ਬਣਾ ਕੇ ਤੇ ਵਿਖਾ ਦੇਵੇ, ਇਹ ਵੀ ਬੰਦਾ ਕਰ ਸਕਦਾ ਵਾ। ਜਦੋਂ ਕੱਲਾ ਬੱਚਾ ਹੈਗਾ ਸੀ ਤੇ ਪੁੱਠੇ ਕੰਮ ਕਰਵਾ ਕੇ ਵੀ ਵੀਡੀਓ ਬਣਾ ਕੇ ਡਰਦੇ ਮਾਰੇ ਬੱਚਾ ਕਰ ਹੀ ਸਕਦਾ ਵਾ।
ਨਾਲੇ ਸਰ ਜਦੋਂ ਮਤਲਬ ਟੀਕਾ ਲਾ ਦੇਣ ਸਵੇਰੇ ਤੇ ਉਦੋਂ ਬੰਦੇ ਨੂੰ ਉਹ ਨਹੀਂ ਹੋਸ਼ ਰਹਿੰਦੀ ਆ।
ਟੀਕਾ ਕਿੱਦਾਂ ਕਿੱਦਾਂ?
ਮਤਲਬ ਜਿੱਦਾਂ ਸਵੇਰੇ ਨਸ਼ੇ ਦਾ ਟੀਕਾ ਲਾ ਦਿੰਦੇ।
ਇਹਨੂੰ ਨਸ਼ੇ ਦਾ ਟੀਕਾ ਲਾਉਂਦੇ ਆ?
ਹਾਂਜੀ, ਤੇ ਹੁਣ ਜਦੋਂ ਬੰਦਾ ਆਪਦੇ ਹੋਸ਼ 'ਚ ਨਾ ਰਹੇ, ਤੈਨੂੰ ਕੁਝ ਪਤਾ ਸਰ ਮੈਂ ਕੀ
ਹਾਂ, ਆਂਦੇ ਨਸ਼ੇ ਦਾ ਟੀਕਾ ਲਾਉਂਦੇ।
ਨਹੀਂ, ਤੁਹਾਨੂੰ ਕਿੱਦਾਂ ਪਤਾ ਵੀ ਨਸ਼ੇ ਦਾ ਟੀਕਾ ਲਾਉਂਦੇ ਆ?
ਸਰ ਇਹ ਆਪ ਆਂਦਾ।
ਇਹ ਆਪ ਆਂਦਾ ਵਾ।
ਓਕੇ।
ਹਾਂਜੀ, ਆਂਦੇ ਤੂੜੀ ਵਾਲੇ ਅੰਦਰ ਮੈਨੂੰ ਕੁੱਟ-ਕੁੱਟ ਕੇ ਨਸ਼ੇ ਦਾ ਟੀਕਾ ਲਾਉਂਦੇ ਆ।
ਨਸ਼ੇ ਦਾ ਟੀਕਾ ਕਾਹਤੋਂ ਲਾਉਂਦੇ ਆ? ਵੀ ਕੋਈ ਕੰਮ ਕਰਾਉਣ ਵਾਸਤੇ ਲਾਉਂਦੇ ਆ ਕਿ ਜਾਂ ਇਹ ਬੇਹੋਸ਼ ਰਵੇ?
ਅਬ ਰੱਬ ਜਾਣੇ ਵੀ ਵੀਰ, ਇਹ ਨਹੀਂ ਮੈਂ ਜਾਣ ਸਕਦੀ ਆ ਕਿ ਕਿਉਂ ਲਾਇਆ।
ਵੀ ਕੰਮ ਕਰੀ ਜਾਵੇ ਹਨਾ।
ਕੰਮ ਕਰੀ ਜਾਵੇ ਤੇ ਬਸ।
ਹਾਂ ਆਹੋ, ਵਾਧੂ ਯਾਰ ਕੀ ਦੱਸੇ ਬੰਦਾ।
ਹੁਣ ਉਹ ਕੁੱਟ ਕੁੱਟ ਲਿਆ ਵਾ ਤਾਂ ਬੰਦੇ ਨੇ ਹੁਣ ਕੁੱਟ ਲਿਆ, ਜਿੱਦਾਂ ਮੈਂ ਗਲਤੀ ਕੋਈ ਕਰ ਲਈ ਆ ਤੇ ਇਲਜ਼ਾਮ ਤਾਂ ਫਿਰ ਲਾਉਣਾ ਹੀ ਆ।
ਤੁਸੀਂ ਕਿਸੇ ਕੋਲ ਗਏ ਨਹੀਂ, ਕੋਈ ਪੰਚਾਇਤ ਨੂੰ, ਕੋਈ ਥਾਣੇ ਕੁਛ?
ਨਹੀਂ, ਅਸੀਂ ਵੀਰ ਕਿਤੇ ਕੋ ਨਹੀਂ ਗਏ। ਮੈਂ ਤਾਂ ਅੱਜ ਹੀ ਆਈ ਆ ਯੂਪੀ ਸੇ।
ਅੱਛਾ,
ਮੇਰੇ ਨਾਲ ਲੜੇ ਆ ਅੱਜ, ਫੋਨ ਤੇ ਲੜੇ ਆ, ਬਹੁਤ ਜ਼ਿਆਦਾ ਲੜੇ ਆ ਉਹ ਉਹਦੇ ਘਰ ਵਾਲੀ ਤੇ ਉਹ।
ਕੌਣ ਲੜਿਆ? ਮੈਂ ਤੈਨੂੰ ਉਹ ਆਖਣਾ ਜਿਹੜੇ ਨੰਬਰ ਤੋਂ ਲੜਿਆ, ਮੈਨੂੰ ਨੰਬਰ ਤੇ ਦੋ ਇੱਕ ਵਾਰੀ।
ਮਗਰ ਉਹ ਨੰਬਰ ਡਿਲੀਟ ਹੋ ਗਿਆ ਨਾ, ਉਹਨੇ ਮੈਨੂੰ ਡਰਾਵਾ ਤੇ ਇਹ ਗੱਲ ਮੈਂ ਦਬਾਉਣਾ ਚਾਹੁੰਦੀ। ਮੈਂ ਇਹਨਾਂ ਨੇ ਵੇਖਿਆ ਸੀ ਕਿ ਇੰਨੀ ਸੱਟ ਲੱਗੀ ਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਇਹਦੇ 9 ਸਾਲ ਦੇ।
9 ਸਾਲ ਉਮਰ ਆ। ਯਾਰ 9 ਸਾਲ ਦਾ ਉਮਰ ਦਾ ਬੱਚਾ ਕੋਈ ਗਲਤ ਹਰਕਤ ਨਹੀਂ ਕਰ ਸਕਦਾ। ਗਲਤ ਹਰਕਤ ਦਾ ਮਤਲਬ ਇਹ ਹੁੰਦਾ ਵਾ, ਕਿਉਂਕਿ ਸਭ ਤੋਂ ਵੱਡੀ ਜਿਹੜੀ ਆਪਾਂ ਪਨਿਸ਼ਮੈਂਟ ਦਿੰਦੇ ਆ, ਕੋਈ ਆਪਣੀ ਧੀ ਭੈਣ ਨੂੰ ਕੋਈ ਮਾੜਾ ਚੰਗਾ ਬੋਲੇ ਤਾਦ ਫੇਰ ਆਪਾਂ ਪਨਿਸ਼ਮੈਂਟ ਦਿੰਦੇ ਉਹਨੂੰ ਐਡੀ ਤਗੜੀ, ਹਨਾ? ਤੇ ਹੁਣ ਇਹ 9 ਸਾਲ ਦਾ ਬੱਚਾ ਕਿਸੇ ਧੀ ਭੈਣ ਨੂੰ ਕੀ ਕਹੂਗਾ?
ਨਾਲੇ ਉਹਦੇ ਘਰ ਕੋਈ ਧੀ ਭੈਣ ਹੈ ਵੀ ਨਹੀਂ ਆ।
ਅੱਛਾ।
ਕੋਈ ਧੀ ਭੈਣ ਨਹੀਂ ਹੈਗੀ, ਉਹ ਦੋਵੇਂ ਜੀ ਹੈਗੇ ਆ।
ਹੂੰ
ਮੁੰਡਾ ਹੈਗਾ ਵਾ, ਆਪ ਹੈਗੇ ਆ ਤੇ ਮੰਨਾ ਹੈਗਾ ਵਾ ਬਸ।
ਹੂੰ
ਮਗਰ ਇਹ ਗੱਲ ਮੈਨੂੰ ਕਹੀ ਆ ਕਿ ਜੇ ਅੱਜ ਮੇਰੇ ਘਰ ਕੋਈ ਭੈਣ ਧੀ ਹੁੰਦੀ ਨਾ ਤੇ ਮੈਨੂੰ ਮਾਰ ਦੇਣਾ ਸੀ। ਇਹਨੇ ਗੱਲ ਮੈਨੂੰ ਧਮਕੀ ਵੀ ਦੇ ਦਿੱਤੀ ਆ ਕਿ ਮੈਂ ਮਾਰ ਦੇਣਾ ਸੀ।
ਹੂੰ ਇਹਨੂੰ ਮਾਰ ਦੇਣਾ।
ਹਾਂ, ਇਹਨੂੰ ਮਾਰ ਦੇਣਾ ਹੈ।
ਆਹ ਗੱਲ ਕਰਿਓ, ਕੋਈ ਬੰਦਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਜੀ।
ਕੌਣ ਆ? ਕੌਣ ਆ? ਹੈਲੋ। ਏਡੇ ਏਡੇ ਡੋਲੇ ਆ ਤੇ ਏਡਾ ਏਡਾ ਉਹਦਾ ਸਰੀਰ ਆ, ਤੇ ਉਹਨੇ ਕੰਜਰ ਨੇ ਕੁੱਟ ਕੁੱਟ ਕੇ ਇਹਦਾ ਪਿੱਠ ਡਾ ਦਿੱਤੀ ਉਹਦੀ।
ਚਾਹੀਦੀਆਂ ਚਾਹੀਦੀਆਂ।
ਹਾਂ, ਆ ਫੜੋ ਮਾਤਾ ਜੀ, ਤੁਸੀਂ ਆ ਫੜੋ, ਮੇਰੇ ਤੋਂ ਸੇਵਾ ਫੜੋ। ਇੱਕ ਜਣਾ ਮੇਰੇ ਨਾਲ ਚੱਲ ਜਾਓ, ਤੁਸੀਂ ਮੇਰੇ ਨਾਲ ਆ ਜਾਓ ਜੀ, ਠੀਕ ਹੈ ਜੀ? ਹਾਂ, ਤੇ ਆ ਮੈਨੂੰ ਪਰਸ ਦੇ। ਹਾਂ, ਤੁਸੀਂ ਭੈਣੇ ਇਲਾਜ ਕਰਾਓ। ਮੈਂ ਇੱਕ ਰੋਣਾ ਨਹੀਂ ਮੇਰੀ ਭੈਣ, ਰੋਣਾ ਕੋਈ ਗੱਲ ਨਹੀਂ, ਤੈਨੂੰ ਭੈਣੇ ਪੂਰਾ ਇਨਸਾਫ ਮਿਲੂਗਾ, ਰੋਣਾ ਨਹੀਂ ਆ। ਹਾਂ ਹਾਂ। ਆ ਵੀਰੇ ਗਿਣਿਓ ਪੈਸੇ ਕਿੰਨੇ ਆ। ਨਸ਼ੇ ਦੇ ਟੀਕੇ ਲਾਉਂਦਾ ਰਿਹਾ, ਗੋਹਾ ਖਵਾਇਆ, ਗੋਹਾ ਮੂੰਹ ਦੇ ਵਿੱਚ ਇਹਦੇ ਗੋਹਾ ਪਾਇਆ ਗਿਆ ਇਹਦੇ। ਹਾਂ, ਸ਼ਰਮ ਆਉਣੀ ਚਾਹੀਦੀ ਉਹਨੂੰ।
ਆ ਲਓ ਭਾਈ 10,000।
10,000 ਆ ਅਲੇ ਭੈਣ, ਇਹ 10,000 ਰੁਪਏ ਦੀ ਸੇਵਾ ਰੱਖ ਲਓ, ਠੀਕ ਹੈ? ਇਹਦਾ ਇਲਾਜ ਕਰਾਓ ਤੇ ਮੈਂ ਕੋਈ ਗੱਲ ਨਹੀਂ, ਮੈਂ ਆਉਂਦਾ ਥੋੜ੍ਹੇ ਚਿਰ ਤੱਕ ਤੁਹਾਡੇ ਕੋਲ। ਦਰਦ ਹੁੰਦਾ ਮੇਰੇ ਪੁੱਤ? ਇਹਨੂੰ ਭੈਣੇ ਦਵਾਈ ਦਵਾਈ ਲਈ ਕੁਛ ਇਹਦੇ?
ਨਹੀਂ, ਅਜੇ ਵੀ ਕੁਝ ਨਹੀਂ ਮਿਲਿਆ।
ਕੁਛ ਨਹੀਂ ਦਿੱਤਾ ਦਵਾਈ?
ਨਹੀਂ, ਦਵਾਈ ਉਹ ਬੋਤਲਾਂ ਬਤਲਾ ਲਈਆਂ ਵਾ।
ਸਿਰਫ ਗਲੂਕੋਜ਼ ਚੜਿਆ ਵਾ ਬਸ, ਬੋਤਲਾਂ ਲੱਗੇ।
ਗਲੂਕੋਜ਼ ਦੇ ਵਿੱਚ ਇੰਜੈਕਸ਼ਨ ਵਗੈਰਾ ਉਹਨਾਂ ਲਾਏ ਹੋਣਗੇ।
ਹਾਂਜੀ, ਉਹਨੇ ਲਾਏ ਆ।
ਹਾਂ ਹਾਂ,
ਮਗਰ ਦਰਦ ਹੁੰਦੀ ਹੈ ਤਾਂ ਰੋਂਦਾ ਬੜਾ ਵਾ।
ਸਗੋਂ ਆਪ ਭਾਜੀ ਜਾ ਕੇ
ਫਾਈਲ ਬਣ ਗਈ ਆ?
हाँ जी, फाइल बनी है सर।
ਦਾਖਲ ਹੋਇਆ ਵਾ ਉਹਨਾਂ, ਕੋਈ ਟੈਸਟ ਟੁਸਟ ਲੈਣ ਲਈ ਘੱਲਿਆ ਵਾ?
ਮੈਂ ਕਿਹਾ ਤੁਸੀਂ ਆਪ ਤਾਂ ਉਹ ਮਾੜਾ ਜਿਹਾ ਜਾਓ ਵੀਰ ਦੇ ਨਾਲ ਤੇ ਮਾੜਾ ਜਿਹਾ ਕਹਿ ਕੇ ਡਾਕਟਰ ਨੂੰ ਤੇ ਛੇਤੀ ਕਰਾ ਦਿਓ ਮਾੜਾ ਜਿਹਾ, ਬਹੁਤ ਵਿਚਾਰੇ ਦਾ ਕੰਮ ਖਰਾਬ ਆ।
ਇਹ ਤੁਰਦਾ ਵਾ?
नहीं, हम तो ले जाएंगे चौके पर।
ਚੁੱਕਣਾ ਪਊਗਾ। ਚੁੱਕੋ ਚੁੱਕੋ।
ਚੁੱਕਣਾ ਪੈਣਾ, ਤੁਰਿਆ ਕਿੱਥੋਂ ਜਾਣਾ ਭਾਜੀ, ਉਹਦੇ ਪਿੱਠ ਦੇ ਵਿਚਾਰੇ ਦੇ ਸੱਟਾਂ ਬੜੀਆਂ ਲਾਈਆਂ।
ਵਾਹਿਗੁਰੂ। ਆ ਵੇਖੋ ਸੰਗਤ ਜੀ, ਬੱਚਾ ਕਿੱਡੇ ਮਾੜੇ ਹਾਲਾਤ ਆ ਕਿ ਤੁਰਿਆ ਤੱਕ ਨਹੀਂ ਜਾਂਦਾ। ਤੇ ਆ ਵੇਖੋ ਕੰਨ ਵੀ ਵੇਖੋ ਕਿੰਨੇ, ਮੈਂ ਹੁਣ ਨਾ ਵੀਡੀਓ 'ਚ ਦਿਖਾ ਨਹੀਂ ਸਕਦਾ ਇਹ ਤੁਹਾਨੂੰ।
ਜੀ, ਮੰਨਾ lalpura ਬੋਲਦਾ।
ਹਾਂਜੀ ਹਾਂਜੀ।
ਵੀਰ ਜੀ, ਅਸੀਂ ਸੰਸਥਾ ਤੋਂ ਬੋਲਦੇ ਹਾਂ, Baba Ratan Dev Seva Society Marhana.
ਹਾਂਜੀ।
ਤੇ ਇੱਕ ਤੁਹਾਡੇ ਬਾਰੇ ਵੀਡੀਓਜ਼ ਆਈਆਂ ਵਾ ਕਿ ਤੁਸੀਂ ਇੱਕ ਬੱਚੇ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਅੱਛਾ ਜੀ।
ਹਾਂਜੀ, ਤਾਂ ਉਸ ਬੱਚੇ ਨੂੰ ਅਸੀਂ ਦਾਖਲ ਕਰਾਇਆ ਵਾ, ਠੀਕ ਹੈ ਜੀ। ਤੇ
ਜੇ ਭਾਜੀ ਤੁਹਾਨੂੰ ਉਹ ਵੀਡੀਓ ਸੈਂਡ ਕਰਦੀ, ਉਹਨੇ ਰਿਕਾਰਡਿੰਗ ਸੈਂਡ ਕਰਦੀ ਵੀ ਕੀ ਗੱਲ ਹੋਈ ਆ, ਘਰੋਂ ਚੰਗਾ ਭਲਾ ਗਿਆ ਤੇ ਫਿਰ।
ਬੱਚਾ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਕਰ ਦਿਓ, ਠੀਕ ਹੈ ਜੀ।
ਕਿੱਥੋਂ ਬੋਲਦੇ, ਕਿੱਥੋਂ ਜੇ?
ਅਸੀਂ ਪਿੰਡ marhana, ਜ਼ਿਲ੍ਹਾ ਤਰਨਤਾਰਨ, baba ratan dev sewa society ਆਪਣੀ। ਸ਼ਾਇਦ ਤੁਸੀਂ ਵੀਡੀਓ ਵੇਖਦੇ ਹੋਣਗੇ ਜਿਹੜੀਆਂ ਆਪਾਂ ਭੈਣਾਂ ਨੂੰ ਬਾਹਰੋਂ ਛਡਾਈ ਦੀਆਂ ਜਾਂ ਆਪਾਂ ਗੁੱਜਰਾਂ ਤੋਂ ਬੰਦੇ ਛਡਾਈ ਦੇ ਆ।
ਠੀਕ ਹੈ।
ਹਾਂਜੀ।
ਉਹ ਤਾਂ ਤੁਸੀਂ ਇੱਦਾਂ ਛਡਾਉਣੇ ਨਾ ਜਿਹੜੇ ਭਾਜੀ ਉਹ ਚੁੱਕ ਕੇ ਖੜੇ ਹੁੰਦੇ ਨਾ।
ਹਾਂ, ਉਹੀ ਉਹੀ।
ਤੇ ਇਹ ਤੇ ਭਈਏ ਦੇ ਵੀ ਡਿਸੀਜਨ ਲਓ ਵੀ ਉਹ ਉਹਦੇ ਤਿੰਨ ਮੁੰਡੇ ਹੋਰ ਰਹਿਣ ਦੇ ਇਸੇ ਦੇ ਕਿਸੇ ਨਾਲ 12-12 ਸਾਲਾਂ ਦੇ, ਕੋਈ 10 ਸਾਲਾਂ ਦਾ, ਕੋਈ 8 ਦਾ।
ਕੋਈ ਚੱਕਰ ਨਹੀਂ ਆ, ਕੋਈ ਗੱਲ ਨਹੀਂ ਆ, ਆਪਾਂ ਉਹਨਾਂ ਉਹ ਗਲਤ ਆ ਤੇ ਉਹਨਾਂ ਤੇ ਵੀ ਆਪਾਂ ਐਕਸ਼ਨ ਲਵਾਂਗੇ, ਹਨਾ। ਪਰ ਬੱਚਾ ਖੁਦ 9 ਸਾਲ ਦਾ ਬੱਚਾ ਵਾ, ਉਹ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ ਵਾ ਕਿ ਮੈਨੂੰ ਇਸ ਬੰਦੇ ਨੇ ਨਾਲੇ ਕੁੱਟਿਆ, ਨਾਲੇ ਮੇਰੇ ਮੂੰਹ 'ਚ ਗੋਹਾ ਪਾਇਆ, ਨਾਲੇ ਮੈਨੂੰ ਇੰਜੈਕਸ਼ਨ ਲਾਏ ਨਸ਼ੇ ਦੀ, ਤੇ ਇਹ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ ਬੱਚਾ।
ਹੂੰ ਹੂੰ ਫੇਰ ਮੇਰੀ ਗੱਲ ਸੁਣੋ ਭਾਜੀ, ਚਲੋ ਕੋਈ ਨੀ, ਲਾਉਣ ਦੋ, ਬੱਚਾ ਵਾ, ਜੋ ਮਰਜ਼ੀ ਕਰਾ ਸਕਦੇ ਉੱਥੋਂ ਨਾ। ਪਰ ਜਿਹੜੀ ਉਹਨਾਂ ਦੀ ਆਪਾਂ ਤੁਰੇ ਘਰੋਂ, ਮੰਨ ਲਓ ਜੋ ਗਿਆ ਚੰਗਾ ਭਲਾ ਗਿਆ, ਤੁਰ ਕੇ ਗਿਆ ਨਾ, ਠੀਕ ਆ, ਕਿੱਟ ਪਾਈ ਮਗਰ ਨਾਲ ਨਾ ਆ ਨਾਲ ਉਹਦਾ ਪਾਪਾ ਨਾਲ, ਉਹ ਜਿੰਨਾ ਲੈ ਰਹਿੰਦੇ ਉਹ ਵੀ ਨਾਲ ਆ ਨਾ, ਠੀਕ ਆ।
ਹਾਂਜੀ। ਤੁਰਦਾ ਵਾ, ਹੁਣ ਵੀ ਤੁਰਦਾ ਵਾ, ਹੁਣ ਵੀ ਤੁਰਦਾ ਵਾ। ਮੈਂ ਨਾ ਬੱਚਾ ਤੁਰ ਕੇ ਜਾਂਦਾ ਵਾ, ਬੱਚਾ ਹੁਣ ਵੀ ਤੁਰਦਾ ਪਿਆ, ਹਸਪੀਟਲ 'ਚ ਵੀ ਤੁਰਦਾ ਪਿਆ, ਬਹੁਤ ਪਰ ਔਖਾ ਹੋ ਕੇ ਤੁਰਦਾ ਪਿਆ ਵਾ, ਠੀਕ ਹੈ ਜੀ। ਪਰ
ਉਦੋਂ ਕਿਉਂ ਨਹੀਂ ਔਖਾ ਭਾਜੀ ਘਰੋਂ ਤੁਰਨ ਲੱਗਾ, ਮੰਨ ਲਓ ਨਾ, ਮੰਨ ਲਓ ਘਰੋਂ ਤੁਰ ਕੇ ਗਿਆ।
ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗਾ ਵਾ ਤੁਹਾਡੇ ਕੋਲ, ਕਹਿੰਦੇ ਵੀ ਬੱਚੇ ਨੂੰ ਉਹਦੇ ਫਾਦਰ ਨੇ ਕੁੱਟਿਆ ਕਹਿੰਦੇ?
ਜੀ। ਉਹ ਵੀ ਹੋਣਾ ਮੇਰੇ ਹਿਸਾਬ 'ਚ।
ਜੇ ਹੈਗਾ ਵਾ ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗੀ ਆ ਤੁਹਾਡੇ ਕੋਲ ਵੀ ਇਹਦੇ ਡੈਡ ਨੇ ਕੁੱਟਿਆ ਵਾ, ਠੀਕ ਹੈ ਜੀ, ਤੇ ਕੋਈ ਗੱਲ ਨਹੀਂ, ਆਪਾਂ ਡੈਡ ਨੂੰ ਉਹਦੇ ਨੂੰ ਫਿਰ ਉਹਦੇ ਤੇ ਕਾਰਵਾਈ ਕਰਾਵਾਂਗੇ।
ਉਹਨੇ ਤੇ ਜਾ ਕੇ ਰਾਤ ਕੁੱਟਿਆ ਤੇ ਘਰੇ, ਆਪਣੇ ਇੱਥੇ ਥੋੜਾ ਕੁੱਟਿਆ।
ਓਕੇ, ਅੱਛਾ, ਤੁਸੀਂ ਨਹੀਂ ਕੁੱਟਿਆ, ਪਰ ਬੱਚਾ ਕਹਿ ਰਿਹਾ ਕਿ ਬੱਚਾ 9 ਸਾਲ ਦਾ ਬੱਚਾ ਕਹਿ ਰਿਹਾ ਵਾਰ-ਵਾਰ, ਉਹ ਟਰੋਮਾ ਦੇ ਵਿੱਚ ਆ, ਮਤਲਬ ਕਿ ਉਹ ਬੱਚਾ ਹੁਣ ਸਦਮੇ 'ਚ ਆ, ਉਹ ਬੱਚਾ ਵਾਰ-ਵਾਰ ਤੁਹਾਡਾ ਨਾਂ ਲੈ ਰਿਹਾ ਵਾ।
ਇੱਥੋਂ ਚੰਗਾ ਭਲਾ ਗਿਆ ਮੰਨ ਲਓ, ਤੁਹਾਨੂੰ ਕਹਿਣ ਡਿਆ। ਭਾਈ ਮੇਰੀ ਗੱਲ ਸੁਣੋ, ਬੱਚਾ ਲੈ ਰਿਹਾ ਨਾ, ਬੱਚੇ ਤੋਂ ਜਦੋਂ ਮੰਨ ਲਓ ਇੱਥੋਂ ਗਿਆ ਚੰਗਾ ਭਲਾ, ਨੂੰ ਪੁੱਛਿਆ ਕਿ ਕਿੱਦਾਂ ਤੂੰ ਠੀਕ ਹੈ ਨਾ, ਹੁਣ ਕੋਈ ਗੱਲ ਜਾ ਕੇ ਗੱਲਬਾਤ ਨਾ ਹੋਵੇ।
ਹਾਂਜੀ। ਹਾਂਜੀ। ਤੇ ਉਹ ਤੇ ਵੀਰ ਜੀ, ਉਹ ਤੇ ਬਿਆਨ ਬੱਚੇ ਦੇ, ਮਤਲਬ ਕਿ ਬੱਚੇ ਦੇ ਤੇ ਬਿਆਨ ਚਲੋ ਤੁਸੀਂ ਲੈ ਲਏ, ਮੰਨ ਲਿਆ, ਲੈ ਲਿਆ, ਪਰ ਉਹਦੇ ਸਰੀਰ ਤੇ ਇੰਨੇ ਜ਼ਿਆਦਾ ਨਿਸ਼ਾਨ ਪਏ ਆ, ਇੰਨੇ ਜ਼ਿਆਦਾ ਬੁਰੇ ਹਾਲਾਤ ਹੋਏ ਪਏ ਆ।
ਤੇ ਉਦੋਂ ਹਾਂਜੀ
ਤੇ ਬੱਚਾ ਤੁਸੀਂ ਕਿੱਦਣ ਭੇਜਿਆ ਪਹਿਲਾਂ ਇਸ ਪਰਿਵਾਰ ਨੂੰ, ਕਿੱਦਣ ਬੱਚਾ ਦਿੱਤਾ?
10 ਤਰੀਕ ਨੂੰ।
10 ਤਰੀਕ ਨੂੰ ਦਿੱਤਾ।
ਹਾਂਜੀ।
ਮੇਰੇ ਨਿਸ਼ਾਨ ਤੇ ਬਹੁਤ ਪੁਰਾਣੇ ਆ ਬੱਚੇ ਦੇ।
ਹਾਂਜੀ।
ਤੇਰੇ ਨਿਸ਼ਾਨ ਬਹੁਤ ਪੁਰਾਣੇ ਆ।
ਨਿਸ਼ਾਨ ਪਾਣੀ ਕਿਹੜੇ ਆ?
ਮਤਲਬ ਕਿ ਜਿਹੜੇ ਜਿਹੜੇ ਕੁੱਟਿਆ ਵਾ, ਜਿਹੜੇ ਮੂੰਹ ਦੇ ਨਿਸ਼ਾਨ ਵਾ, ਉਹਦੀ ਵਿਚਾਰੇ ਦੇ ਉਹਦੇ ਮਗਰਲੇ ਬੰਨੇ ਨਿਸ਼ਾਨ ਵਾ, ਚਿੱਤੜਾਂ ਦੇ ਨਿਸ਼ਾਨ ਵਾ, ਪੈਰਾਂ ਦੇ ਨਿਸ਼ਾਨ ਵਾ, ਉਹ ਮਤਲਬ ਪਰਸੋਂ ਦੇ ਨਹੀਂ ਆ, ਉਹ ਪੁਰਾਣੇ ਨਹੀਂ ਆ ਬਹੁਤ।
ਉਹਦੇ ਉੱਤੇ ਬਹੁਤ ਮੋਟਾ ਸਟਿੱਕਰ ਆਇਆ ਵਾ। ਉਸ ਮੋਟਾ ਸਟਿੱਕਰ ਇੱਕ ਦਿਨ 'ਚ ਨਹੀਂ ਆਉਂਦਾ, ਦੋਵਾਂ ਦਿਨਾਂ 'ਚ ਨਹੀਂ ਆਉਂਦਾ ਉਹ।
ਅੱਛਾ।
ਹਾਂ।
ਉਹ ਵੀ ਵੀਡੀਓ ਤੁਹਾਨੂੰ ਦੇ ਦਾਂਗੇ ਭਾਜੀ, ਉਹਦੀ ਕਿਹੜੀ ਚੱਕਰ ਆ, ਉਹ ਵੀ ਪਤਾ ਤੁਹਾਨੂੰ ਪਤਾ ਲੱਗ ਜਾਣਾ ਕਾਹਦੇ।
ਹਾਂ, ਨਹੀਂ ਤੁਸੀਂ ਕਹਿੰਦੇ ਨਾ ਬੱਚੇ ਦਾ ਡੈਡ, ਮੈਂ ਬੱਚਾ 10 ਤਰੀਕ ਨੂੰ ਸੌਂਪਿਆ। ਉਹਦੇ ਨਾਲ ਵੀਰੇ ਉਰੇ ਇੱਧਰ ਆ। ਬੱਚਾ ਤੁਸੀਂ ਕਿੱਧਰ ਲੈ ਕੇ ਆਏ ਉਹਦੇ ਘਰੋਂ? ਬੱਚਾ ਇਹਦੇ ਘਰੋਂ ਕਿੱਧਰ ਲੈ ਕੇ ਆਏ ਤੁਸੀਂ? ਅੱਛਾ, ਪਰਸੋਂ ਲੈ ਕੇ ਆਏ। ਅੱਛਾ, ਉੱਥੇ 10 ਤਰੀਕ ਨੂੰ ਲੈ ਕੇ ਆਏ। 10 ਤਰੀਕ ਆ, ਪਰ ਪੱਕਾ ਦਿਨ ਵੀਰੇ ਦਾ ਮਤਲਬ 10 ਤਰੀਕ ਨੂੰ ਤੁਸੀਂ ਲੈ ਕੇ ਆਏ ਜੀ, ਠੀਕ ਹੈ ਜੀ। ਤੇ ਪਰ ਵੀਰੇ ਤੁਸੀਂ ਤੁਹਾਡੇ ਨਾਲ ਮੈਂ ਗੱਲ ਨਾਲ ਮੈਂ ਸਹਿਮਤ ਹਾਂ, ਠੀਕ ਹੈ ਜੀ। ਪਰ ਬੱਚੇ ਦੇ ਜਿਹੜੇ ਸਰੀਰ ਤੇ ਨਿਸ਼ਾਨ ਵਾ ਨਾ, ਉਹ 10 ਤਰੀਕ ਤੋਂ ਪਹਿਲਾਂ ਦੇ ਵੀ ਆ।
ਅੱਛਾ ਜੀ।
ਤਾਜ਼ੀਆਂ ਸੱਟਾਂ ਨਹੀਂ ਆ ਬੱਚੇ ਦੇ।
ਠੀਕ ਹੈ ਭਾਜੀ।
ਮੰਨ ਕੇ ਚਲੋ ਹੁਣ ਤੁਹਾਡੀ ਮੇਰੀ ਗੱਲ।
ਤੇ ਤੁਹਾਨੂੰ ਆਹ ਨੰਬਰ ਮੇਰਾ ਭਲਾ ਕਿਹਨੇ ਦਿੱਤਾ?
ਹਾਂਜੀ।
ਨੰਬਰ ਕਿਹਨੇ ਦਿੱਤਾ ਤੁਹਾਨੂੰ ਮੇਰਾ ਇਹ?
ਮੇਰੇ ਸਾਰੇ ਬੰਨੇ ਸਰਕਲ ਹੈਗੇ ਆ, ਨੰਬਰ ਤੁਹਾਨੂੰ ਪਤਾ ਮਿਲ ਹੀ ਜਾਂਦਾ ਹੁੰਦਾ ਜਦੋਂ ਇਹੋ ਜਿਹਾ ਕੋਈ ਕੰਮ ਹੋਵੇ।
ਨਹੀਂ, ਫਿਰ ਵੀ ਕਿਹਨੇ ਦਿੱਤਾ ਨੰਬਰ? ਕੋਈ ਨਾ।
ਵੀਰੇ ਤੁਹਾਨੂੰ ਵੀ ਪਤਾ, ਹੁਣ ਮੈਂ ਨਾਂ ਤੇ ਦੱਸ ਨਹੀਂ ਸਕਦਾ ਤੁਹਾਨੂੰ ਹਨਾ। ਚਲੋ ਇਨਸਾਨੀਅਤ ਨਾਤੇ ਮੈਂ ਤੁਹਾਨੂੰ ਇੱਕ ਦੋ ਸਵਾਲ ਪੁੱਛਣ ਲੱਗਾ।
ਠੀਕ ਠੀਕ। ਜਾਣ ਦਿਓ ਵਧੀਆ।
ਮੰਨ ਕੇ ਚਲੋ ਤੁਹਾਡਾ ਬੇਟਾ ਕੋਈ ਏਦਾਂ ਕੁੱਟੇ ਤੇ ਕਿੱਦਾਂ ਕੀ ਤੁਸੀਂ ਝੱਲ ਲੋਗੇ?
ਕੋਈ ਨੀ, ਕੋਈ ਨੀ ਭਾਈ, ਤੁਹਾਨੂੰ ਪ੍ਰੂਫ ਦਿਖਾਵਾਂਗੇ ਸਾਰੇ, ਜੇ ਤੁਹਾਨੂੰ ਪ੍ਰੂਫ ਚਾਹੀਦੇ ਆ ਤੁਹਾਨੂੰ ਮਿਲ ਜਾਣਗੇ।
ਕੋਈ ਗੱਲ ਨਹੀਂ, ਐਸਐਸਪੀ ਦਫ਼ਤਰ ਆ ਜਾਓ ਸੁਬਾਹ ਤੇ ਆਪਾਂ ਦੇਖ ਲਾਂਗੇ ਕਿਹੜੇ ਪ੍ਰੂਫ ਹੈ।
ਜੇ ਤੁਸੀਂ ਇੱਦਾਂ ਵੇਖ ਲਓ, ਫਿਰ ਤੁਸੀਂ ਇੱਥੋਂ ਜਾਣਾ ਨਹੀਂ ਐਸਐਸਬੀ ਤੇ, ਤੁਸੀਂ ਕਹਿਣਾ ਅਸੀਂ ਨਹੀਂ ਜਾਣਾ ਇਹਨਾਂ ਨਾਲ।
ਕੋਈ ਗੱਲ ਨਹੀਂ, ਤੁਸੀਂ ਉੱਥੇ ਆ ਜਿਓ ਨਾ, ਤੁਸੀਂ ਉੱਥੇ ਆ ਜਾਓ। ਜੇ ਤੁਸੀਂ ਸੱਚੇ ਤੇ ਆਪਾਂ ਪਤਾ ਕੀ ਆ, ਜੇ ਤੁਸੀਂ ਸੱਚੇ ਫਿਰ ਇਹਨਾਂ ਤੇ ਉੱਥੇ ਹੀ ਕਾਰਵਾਈ ਹੋਊਗੀ।
ਤੁਸੀਂ
ਇਹਨਾਂ ਨੂੰ ਫਿਰ ਮੈਂ ਉੱਥੋਂ ਘਰੇ ਥੋੜ੍ਹੀ ਆਉਣ ਦੇਣਾ ਵਾ। ਬੱਚੇ ਤੇ ਤਾਂ ਸੱਟਾਂ ਲੱਗੀਆਂ ਵਾ, ਚਾਹੇ ਤੁਸੀਂ ਲਾਈਆਂ ਮੰਨ ਲਿਓ, ਤੁਸੀਂ ਇਹਨਾਂ ਤੇ ਐਲੀਗੇਸ਼ਨ ਲਾ ਰਹੇ ਕਿ ਤੁਹਾਡੇ ਕੋਲ ਜੇ ਪ੍ਰੂਫ ਹੈਗੇ ਆ ਤੇ ਠੀਕ ਆ, ਨਹੀਂ ਤੇ ਬੱਚੇ ਦੇ ਬਿਆਨਾਂ ਦੇ ਅਕੋਰਡਿੰਗ ਤੁਹਾਡੇ ਤੇ ਫਿਰ ਕਾਰਵਾਈ ਕਰਨਗੇ ਉਹ।
ਅੱਛਾ।
ਹਾਂ, ਬੱਚੇ ਦੇ ਤੇ ਬਿਆਨ ਤੁਹਾਡੇ ਵਿਰੁੱਧ ਆ।
ਭਾਈ ਚੱਕਰ ਇਹ ਨਾ, ਤੁਹਾਨੂੰ ਕਹਿਣ ਦਾ ਵੀ ਤੁਸੀਂ ਸ਼ਾਮਾਂ ਤੱਕ ਵੇਟ ਕਰੋ, ਉੱਥੇ ਜਿਹੜੇ ਮੁੰਡੇ ਨੇ ਵੀਡੀਓ ਬਣਾ ਕੇ ਪਾਈ ਨਾ, ਉਹ ਵੀ ਤੁਹਾਡੇ ਤੋਂ ਆਉਂਦਾ ਵਾ, ਜਿਹਨੇ ਪਵਾਈ ਆ ਉਹ ਵੀ ਤੁਹਾਡੇ ਤੋਂ ਆ ਜਾਊਗਾ।
ਨੰਬਰ ਸਾਡਾ ਵਾ, ਇਹ ਸਾਡਾ ਨੰਬਰ ਵਾ, ਤੁਹਾਡਾ ਨੰਬਰ ਮੈਂ ਸੇਵ ਕਰ ਦੇਣਾ। ਤੁਹਾਡੇ ਕੋਲ ਕੋਈ ਹੈਗਾ ਵਾ, ਤੁਹਾਡੇ ਕੋਲ ਕੋਈ ਸਬੂਤ ਹੈਗਾ ਵਾ ਬੱਚੇ ਦਾ, ਕੋਈ ਗੱਲ ਨਹੀਂ, ਤੁਸੀਂ ਦਿਓ। ਜੇਕਰ ਬੱਚੇ ਦੇ ਪਿਓ ਨੇ ਉਹਨੂੰ ਕੁੱਟਿਆ ਵਾ, ਫਿਰ ਆਪਾਂ ਬੱਚੇ ਦੇ ਪਿਓ ਨੂੰ ਤੁਹਾਡੇ ਸਾਹਮਣੇ ਉਹਦੇ ਤੇ ਕਾਰਵਾਈ ਹੋਊਗੀ। ਕਾਰਵਾਈ ਹੋਣੀ ਆ, ਚਾਹੇ ਤੁਹਾਡੇ ਤੇ ਹੋਵੇ ਜੇਕਰ ਤੁਸੀਂ ਗਲਤ ਆ, ਤੇ ਜੇਕਰ ਬੱਚੇ ਦਾ ਪਿਓ ਗਲਤ ਆ ਉਹਦੇ ਤੇ ਹੋਊਗੀ, ਤੇ ਕਾਰਵਾਈ ਤਾਂ ਹੋਣੀ ਹੋਣੀ ਆ ਵੀਰੇ, ਕਿਉਂਕਿ ਬੱਚਾ ਬਹੁਤ ਹੀ ਜ਼ਿਆਦਾ ਕੁੱਟਿਆ ਵਾ। ਬੱਚਾ ਤੁਹਾਡਾ ਨਾਂ ਲੈ ਰਿਹਾ ਵਾਰ-ਵਾਰ, ਤੁਹਾਡਾ ਨਾਂ। ਆਹ 9 ਸਾਲ ਦਾ ਬੱਚਾ ਝੂਠ ਨਹੀਂ ਬੋਲ ਸਕਦਾ।
ਠੀਕ ਹੈ।
ਹਾਂ, ਤੁਹਾਡਾ ਪਿੰਡ ਤੁਹਾਡਾ ਅੱਧਾ ਤੁਹਾਡੇ ਵਿਰੁੱਧ ਬੋਲ ਰਿਹਾ।
ਪਿੰਡ।
ਵੀਰੇ ਪਤਾ ਗੱਲ ਕੀ ਹੁੰਦੀ ਆ, ਹੁਣ ਤੁਸੀਂ ਕਬੱਡੀ ਪਲੇਅਰ ਇੰਨੇ ਮਹਾਨ ਕਬੱਡੀ ਪਲੇਅਰ ਜੇ, ਮੈਂ ਤੁਹਾਡੀਆਂ ਖੁਦ ਦੀਆਂ ਅਸੀਂ ਗੇਮਾਂ ਵੇਖਦੇ ਰਹੇ ਹਾਂ, ਤੁਹਾਡੀ ਰਿਸਪੈਕਟ ਕਰਦੇ ਹਾਂ, ਕਿੱਦਾਂ ਤੁਸੀਂ ਹਲੀਮੀ ਨਾਲ ਕਬੱਡੀ ਖੇਡਦੇ ਰਹੇ। ਪਰ ਵੀਰੇ ਆਹ ਗਲਤੀ ਤੁਸੀਂ ਜਿਹੜੀ ਆ ਨਾ ਬਹੁਤ ਤਗੜੀ ਕੀਤੀ।
ਭਾਜੀ, ਇਹ ਗਲਤੀ ਨਹੀਂ ਕੀਤੀ ਆਪਾਂ, ਤੁਹਾਨੂੰ ਕਹਿਣ ਡਿਆ ਵੀ ਆਪਣਾ ਵੀ ਪ੍ਰੂਫ ਦਿਖਾਉਣ ਇਹ ਵੀ ਹਾਂ ਵੀ ਇਹਨੂੰ ਕੁੱਟਿਆ ਇੱਥੇ, ਕੁੱਟਿਆ ਇੱਥੇ, ਮਾਰਿਆ ਵਾ।
ਭਾਜੀ ਬੱਚੇ ਦੀ ਸਟੇਟਮੈਂਟ ਆ।
ਬੱਚੇ ਨੂੰ ਜੋ ਮਰਜ਼ੀ ਸਿਖਾ ਲਓ, ਪੜ੍ਹਾ ਲਓ, ਬੱਚਾ ਨਿੱਕਾ ਵਾ।
ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਮਿਲਦੇ ਆਪਾਂ ਦੁਬਾਰਾ।
ਹਨਾ, ਮੰਨ ਲਓ ਇਹ ਨੀ ਤੁਹਾਨੂੰ ਕਿ ਮੈਂ ਫੋਨ ਲਾਇਆ, ਮੰਨ ਲਓ ਤੁਹਾਨੂੰ ਫੋਨ ਲਾਇਆ ਭਾਈ ਤੁਹਾਡੀ ਕੰਮ ਸੇਵਾ ਦਾ ਨਾ, ਠੀਕ ਨੀ, ਵਧੀਆ ਗੱਲ ਤੇ ਸੇਵਾ ਕਰਦੇ।
ਹਾਂਜੀ।
ਪਰ ਹੁਣ ਮੰਨ ਲਓ ਵੀ ਤੁਹਾਨੂੰ ਤਾਂ ਨਾ ਤੁਹਾਨੂੰ ਪਤਾ ਨਾ ਸਾਨੂੰ ਪਤਾ ਨਾ ਬੱਚੇ ਨੂੰ ਕੀ ਕੀ ਪੜ੍ਹਾਇਆ ਕੀ ਨਹੀਂ ਪੜ੍ਹਾਇਆ, ਪਰ ਪ੍ਰੂਫ ਜਿਹੜੇ ਮੰਨ ਲਓ ਤੁਹਾਨੂੰ ਕਹਿਣ ਦਾ ਮੈਂ ਕਿ ਬੱਚਾ ਘਰੋਂ ਚੰਗਾ ਭਲਾ ਗਿਆ ਵਾ, ਬੱਚਾ ਤੁਰ ਕੇ ਗਿਆ ਵਾ, ਬੱਚਾ ਰੋਟੀ ਪਾਣੀ ਖਾਂਦਾ ਗਿਆ ਵਾ।
ਅੱਜ 4 ਵਜੇ ਆ ਅੱਜ ਦੀ ਤਰੀਕ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਤੁਸੀਂ ਮੇਰੀ ਗੱਲ ਸੁਣੋ, ਅੱਜ 4 ਵਜੇ ਆ, ਤੁਸੀਂ ਅੱਜ ਕੋਈ ਵੀ ਤੁਹਾਡੇ ਕੋਲ ਪ੍ਰੂਫ ਹੈਗਾ ਨਾ, ਕੋਈ ਵੀ ਪ੍ਰੂਫ ਹੈਗਾ, ਤੁਸੀਂ ਸਾਨੂੰ ਦੇ ਸਕਦੇ ਜੇ ਪ੍ਰੂਫ, ਠੀਕ ਹੈ ਜੀ? ਨਹੀਂ ਸੁਬਾਹ ਅਸੀਂ ਫਿਰ ਆਪੇ ਮਤਲਬ ਕਿ ਕਾਰਵਾਈ ਕਰਵਾਵਾਂਗੇ। ਤੁਹਾਡੇ ਕੋਲ ਸਬੂਤ ਹੈ।
ਠੀਕ ਠੀਕ, ਮਰਿਆਣੇ ਤੋਂ ਬੋਲਦੇ? ਮਰਾਣੇ ਤੋਂ।
ਮਰਾਣੇ ਤੋਂ ਬੋਲਦਾ ਮੈਂ, baba ratan dev sewa society ਤੋਂ ਬੋਲਦਾ, ਠੀਕ ਆ ਵੀਰ? ਮੇਰੀ ਇੱਕੋ ਬੇਨਤੀ ਆ ਮੇਰਾ ਵੀਰ ਹਨਾ, ਕੋਈ ਫਰਮਾਇਸ਼ ਨਾ ਪਾਈ, ਕੋਈ ਕੁਛ ਨਾ ਕਰੀ, ਠੀਕ ਆ? ਤੇਰੇ ਕੋਲ ਜੇ ਤੂੰ ਸੱਚਾ ਵਾ ਮੇਰਾ ਵੀਰ, ਮੈਂ ਤੇਰਾ ਦੁਸ਼ਮਣ ਨਹੀਂ ਹੈਗਾ। ਜੇ ਤੂੰ ਸੱਚਾ ਵਾ, ਤੂੰ ਆਪਣਾ ਸਬੂਤ ਦੇ ਦੇ ਕਿ ਵੀਰੇ ਮੈਂ ਆ ਸੱਚਾ ਵਾਂ। ਫਰਮਾਇਸ਼ ਫਰਮੂਸ਼ ਮੇਰਾ ਵੀਰ ਹਨਾ ਉਹ ਅਸੀਂ ਕੋਈ ਮੰਨਣੀ ਨਹੀਂ ਆ। ਜੇਕਰ ਤੂੰ ਸੱਚਾ ਵਾ, ਤੇਰਾ ਅਸੀਂ ਦੁਸ਼ਮਣ ਨਹੀਂ ਹੈਗੇ, ਤੂੰ ਆਪਣਾ ਪ੍ਰੂਫ ਦੇ ਦੇ ਕਿ ਵੀਰ ਮੈਂ ਸੱਚਾ ਵਾ, ਤਾਂ ਆਹ ਪ੍ਰੂਫ ਦਿਖਾ ਦੇ। ਬੱਚਾ ਵਿਰੁੱਧ ਬੋਲ ਰਿਹਾ ਵਾ ਮੇਰਾ ਵੀਰ, ਤੇ ਉਹ ਗੱਲ ਬਹੁਤ ਹੋ ਜਾਣੀ ਹੈ, ਤੇਰੀ ਗੇਮ ਵੀ, ਗੇਮ ਤੇ ਵੀ ਤੇਰੀ ਤੇ ਅਸਰ ਪੈਣਾ ਵਾ, ਬਾਹਰ ਅੰਦਰ ਵੀ ਖੇਡਣ ਜਾਣਾ ਆਪਾਂ। ਮੈਂ ਨਹੀਂ ਚਾਹੁੰਦਾ ਕਿ ਕੋਈ ਹੋਣਹਾਰ ਕਬੱਡੀ ਪਲੇਅਰ ਨਜਾਇਜ਼ ਟੰਗੀ ਜਾਵੇ।
ਉਹ ਤੇ ਭਾਈ ਠੀਕ ਆ, ਮੰਨਦਾ ਤੁਹਾਡੀ ਗੱਲ, ਤੁਸੀਂ ਸੱਚੇ ਜੋ ਸਹੀ ਜੋ ਜੋ ਕਹਿਣ ਤੇ ਠੀਕ ਆ।
ਹਾਂ ਹਾਂਜੀ।
ਪਰ ਇਹ ਤੇ ਅੱਗੇ ਇੱਕ ਪੱਖ ਰੱਖ ਕੇ ਮੰਨ ਲਓ ਵੀਡੀਓ ਪਾ ਦੀ ਕਿਸੇ ਨੇ ਨਾ, ਠੀਕ ਆ।
ਮੈਂ ਵੀਰੇ ਮੇਰੀ ਗੱਲ ਸੁਣੋ, ਮੈਂ ਤੁਹਾਡੀ ਰਿਕਾਰਡਿੰਗ ਲਈ ਹੈ ਨਾ, ਤੁਹਾਡੇ ਨਾਲ ਬਾਅਦ 'ਚ ਗੱਲ ਕਰ ਰਿਹਾ ਨਾ, ਇਹ ਤੁਹਾਡਾ ਸਾਰੀ ਰਿਕਾਰਡਿੰਗ ਗੱਲ ਰਿਕਾਰਡ ਹੋ ਰਹੀ ਹੈ, ਠੀਕ ਹੈ ਜੀ? ਮੈਂ ਤੁਹਾਡੇ ਵਿਰੁੱਧ ਕਾਰਵਾਈ ਨਹੀਂ ਕੀਤੀ ਇਸੇ ਕਰਕੇ ਕਿ ਪਹਿਲਾਂ ਮੰਨੇ ਨੂੰ ਪੁੱਛਿਆ ਜਾਵੇ ਵੀਰ ਨੂੰ ਵੀ ਕੀ ਗੱਲ ਹੋਈ ਆ।
ਹਾਂ, ਪਰ ਜਿਹੜੀ ਗਰੁੱਪਾਂ 'ਚ ਵੀਡੀਓ ਪਾਈ ਆ, ਮੰਨ ਲਓ ਮੇਰੀ ਗੱਲ ਸੁਣੋ ਨਾ, ਤੇ
ਉਹ ਗਰੁੱਪਾਂ 'ਚ ਅਸੀਂ ਨਹੀਂ ਪਾਈ, ਸਾਡੇ ਕੋਲ ਉਹ ਗਰੁੱਪਾਂ 'ਚ ਅਸੀਂ ਨਹੀਂ ਵੀਡੀਓ ਪਾਈ ਉਹ।
ਭਾਈ ਉਹ ਕਿੰਨੇ ਪਾਈ ਗਰੁੱਪਾਂ 'ਚ ਵੀਡੀਓ?
ਪਤਾ ਹੀ ਨਹੀਂ ਮੈਨੂੰ, ਗਰੁੱਪਾਂ 'ਚ ਕੱਲ੍ਹ ਦੀ ਪਾਈ ਆ, ਮੈਂ ਆਪਣੇ ਚੈਨਲ ਤੇ ਅੱਜ ਪਾਈ ਆ, ਉਹ ਵੀ ਜੋ ਬੱਚੇ ਨੇ ਬਿਆਨ ਦਿੱਤੇ ਉਹ ਪਾਈ ਆ। ਤੇ ਹੁਣ ਮੇਰਾ ਵੀਰ ਜੇਕਰ ਤੂੰ ਸੱਚਾ ਵਾ ਮੇਰਾ ਵੀਰ, ਤੇ ਤੂੰ ਆਪਣਾ ਕੋਈ ਵੀ ਪ੍ਰੂਫ ਦੇ ਦੇ। ਮੈਂ
ਅਜੇ ਭਾਈ ਚੈਨਲ ਤੇ ਤੁਸੀਂ ਵੀ ਨਹੀਂ ਪਾ ਸਕਦੇ, ਬਿਨਾਂ ਪੁੱਛ ਤੇ ਲੈਂਦੇ ਹੋ।
ਤੇ ਬੱਚਾ ਖੁਦ ਬਿਆਨ ਦੇ ਰਿਹਾ, 9 ਸਾਲ ਦਾ ਬੱਚਾ ਵਾ।
ਭਾਈ ਮੇਰੀ ਗੱਲ, ਬੱਚਾ ਤੇਰਾ
ਬੜੇ ਚੈਨਲਾਂ ਨੇ ਆਉਣਾ ਹਜੇ ਮੇਰਾ ਵੀਰ, ਹਜੇ ਬੜੇ ਚੈਨਲਾਂ ਨੇ ਆਉਣਾ। ਜੇ ਮੇਰਾ ਵੀ ਤੂੰ ਸੱਚਾ ਵਾ ਤੇ ਪ੍ਰੂਫ ਦੇ ਦੇ, ਨਹੀਂ ਤੇ ਮੇਰਾ ਵੀ ਤੇਰੀ ਗੇਮ ਵੀ ਖਰਾਬ ਹੋ ਜਾਣੀ ਆ, ਠੀਕ ਆ? ਮੈਂ ਚੰਗਾ ਨਹੀਂ ਲੱਗਦਾ ਹਨਾ, ਆਪਾਂ ਭਰਾ ਵਾ ਚੰਗੇ ਬਣੇ ਤਾਂ ਅੱਗੇ ਕਬੱਡੀ ਪਲੇਅਰ ਤਾਂ ਅੱਗੇ ਬਹੁਤ ਘੱਟ ਲੋਕ ਆਉਂਦੇ ਆ, ਅੱਗੇ ਨਸ਼ਿਆਂ 'ਚ ਆ ਜਾਂਦੇ ਆ ਜ਼ਿਆਦਾ, ਗੇਮਾਂ ਨਾਲ ਤਾਂ ਅੱਗੇ ਬਹੁਤ ਘੱਟ ਲੋਕ ਆਉਂਦੇ ਆ।
ਭਾਈ ਫਿਰ ਦੋਵੇਂ ਬੰਦੇ ਪੱਖ ਦੀ ਸੁਣੀ ਦੀ ਹੁੰਦੀ ਨਾ, ਤੁਸੀਂ ਕਿਉਂਕਿ ਵੀਡੀਓ ਪਾ ਦਿੱਤੀ, ਤੁਸੀਂ ਜਾਂਦੇ ਅਸੀਂ ਆਪਦੇ ਪੇਜ ਤੇ।
ਮੈਂ ਨਹੀਂ ਪਾਈ ਚੈਨਲਾਂ ਵਾਲਿਆਂ ਨੇ, ਉਹ ਮੈਂ ਨਹੀਂ ਪਾਈ, ਤੁਹਾਡੇ ਪਿੰਡੋਂ ਕਿਸੇ ਨੇ ਪਾਈ, ਮੇਰੇ ਕੋਲ ਵੀ ਵੀਡੀਓ ਆਈ ਆ, ਮੇਰੇ ਕੋਲ ਵੀ ਵੀਡੀਓ ਆਈ ਆ, ਮੈਨੂੰ ਤਾਂ ਹੀ ਪਤਾ ਲੱਗਾ ਵਾ।
ਮੰਨ ਲਓ ਚਲੋ ਜਿੰਨੇ ਘਲਾਈ ਅਸੀਂ ਉਹਨੂੰ ਤੇ ਮਿਲ ਆਏ, ਠੀਕ ਆ, ਉਹਨਾਂ ਨਾਲ ਗੱਲ ਕਰ ਆਏ, ਮੰਨ ਲਓ ਉਹਨੂੰ ਤੇ ਕਹੇ ਉਹ ਆਹ ਚੀਜ਼ਾਂ ਦਾ ਨਹੀਂ ਪਤਾ ਜੋ ਉਹਨੂੰ ਵਿਖਾ ਕੇ ਆਏ ਅਸੀਂ, ਠੀਕ ਆ।
ਵੀਡੀਓ ਤੇ ਆ ਗਈ ਵੀਰੇ, ਤੁਸੀਂ ਦਿਖਾਓ, ਰਿਕਾਰਡ ਕਰੋ, ਤੁਸੀਂ ਮੈਨੂੰ ਭੇਜੋ, ਆਹ ਨੰਬਰ ਵਾ, ਭੇਜੋ, ਬੱਚੇ ਦੇ ਪਿਓ ਤੇ ਕਾਰਵਾਈ ਹੋਊ।
ਹੁਣ ਉਹ ਆਂਦਾ, ਮੈਂ ਤੈਨੂੰ ਇਹ ਥੋੜਾ ਕਹਿੰਦਾ ਬੱਚੇ ਦੇ ਪਿਓ ਨਾਲ ਮੰਨ ਲਓ ਕੋਈ ਗੱਲ ਮੇਰੀ, ਮੈਂ ਤੈਨੂੰ ਦੱਸਾਂ ਜੋ ਬੱਚੇ ਦੇ ਕਰਤੂਤਾਂ ਵਾ।
ਭਾਜੀ ਬੱਚੇ ਦੀਆਂ ਕਰਤੂਤਾਂ, ਚਲੋ ਕੀ ਕਰ ਲਿਆ ਉਹ ਬੱਚੇ ਨੇ ਜਿਹੜੇ ਵੀ ਆਪਾਂ ਇੰਨਾ ਜ਼ਿਆਦਾ ਕੁੱਟਤਾ?
ਤੁਸੀਂ ਕਿੱਥੇ ਤੱਕ ਸੋਚਦੇ ਹੋਗੇ ਇਹਨੇ ਕੀਤਾ ਹੋਊ?
ਇੱਥੋਂ ਤੱਕ ਹੁਣ ਤੁਸੀਂ ਦੱਸ ਦਿਓ ਕਿ ਕੀ ਗੱਲ ਹੋਈ ਆ, ਕਿਉਂਕਿ ਦੁਨੀਆ ਪਰੇ ਤੋਂ ਪਰੇ ਆ।
ਭਾਜੀ, ਇਹ ਆਪਣੇ ਤੋਂ ਵੀਡੀਓ ਆ, ਇਹ ਬੰਦੇ ਨੇ ਤੇ ਰਿਕਾਰਡਿੰਗਾਂ ਵੀ ਹੈਗੀਆਂ ਵਾ, ਠੀਕ ਆ।
ਅੱਛਾ।
ਇਹ ਬੰਦੇ ਨੇ ਕਿ ਜਦੋਂ ਮੰਨ ਲਓ ਗੋਇੰਦਵਾਲ ਸਾਹਿਬ ਮੱਥਾ ਟੇਕਣ ਚਲ ਗਏ, ਠੀਕ ਆ, ਮਗਰੋਂ ਕੁੱਤੇ ਨੂੰ ਆਪਦੇ ਉੱਤੇ ਚੜਾਇਆ ਵਾ, ਘਰੇ ਕੈਮਰੇ ਲੱਗੇ ਆ।
ਹਾਂਜੀ ਹਾਂਜੀ। ਚੜਾਇਆ ਆਪਣੇ ਉੱਪਰ ਬੱਚੇ ਨੇ?
ਹਾਂ, 2.5 ਘੰਟੇ ਕੁੱਤਾ ਉੱਥੇ ਚੜਾ ਛੱਡਿਆ, 2 ਘੰਟੇ ਨੇ ਆਪਦੇ।
ਠੀਕ ਹੈ। ਅੱਛਾ।
ਜਰਮਨ ਸ਼ਾਫਟ ਕੁੱਤਾ ਵਾ।
ਓਕੇ।
ਤੇ ਤਿੰਨਾਂ ਚੌਹਾਂ ਸਾਲਾਂ ਦਾ।
ਓਕੇ, ਮਤਲਬ ਇਹਦਾ ਕਰਕੇ ਤੁਸੀਂ ਇਹਨੂੰ ਫਿਰ ਪਨਿਸ਼ਮੈਂਟ ਦਿੱਤੀ ਹੈ ਨਾ?
ਮੰਨ ਲਓ ਵੀ ਉਦੋਂ ਉਹ ਵੀ ਕੋਈ ਚੱਕਰ ਨਹੀਂ, ਛੱਡੀ ਗੱਲ, ਚਲੋ ਮੰਨ ਲਓ, ਠੀਕ ਆ।
ਹਾਂਜੀ।
ਕਹਿ ਤੁਹਾਨੂੰ ਮੈਂ ਪੁੱਛਿਆ, ਮੰਨ ਗਿਆ, ਠੀਕ ਆ, ਗਲਤੀ ਹੋ ਗਈ, ਹੋ ਗਿਆ ਕੰਮ ਨਾ।
ਹਾਂਜੀ।
ਫਿਰ ਮੱਝ ਆ, ਉਹਨੂੰ ਨੇ ਲੋਹਾ ਪਾਇਆ ਭਾਜੀ, ਨਿੱਕਾ ਨਿੱਕਾ ਕਰਕੇ ਵੰਡ ਚ ਪਾ ਕੇ, ਉੱਤੇ ਤੇਲ ਪਾ ਕੇ ਉਹਨੂੰ ਲੋਹਾ ਖਵਾਇਆ।
ਅੱਛਾ, ਲੋਹਾ। ਲੋਹਾ ਖਵਾਇਆ ਉਹਨੂੰ?
ਹਾਂਜੀ, ਨਿੱਕਾ ਨਿੱਕਾ ਲੋਹਾ ਕਰਕੇ ਨਾ।
ਓਕੇ। ਹਾਂ।
ਮੱਝ ਨੂੰ 2 ਦਿਨ ਖਵਾਉਂਦਾ ਰਿਹਾ, ਡਾਕਟਰ ਵੀ ਆਉਂਦਾ ਰਿਹਾ, ਦਵਾਈ ਵੀ ਚੱਲਦੀ ਰਹੀ ਉਹਦੀ, ਠੀਕ ਆ, ਮੱਝ ਦੀ।
ਠੀਕ ਹੈ। ਠੀਕ ਹੈ।
ਇਹਦੇ ਪਿਓ ਦੀ ਰਿਕਾਰਡਿੰਗ ਹੈਗੀਆਂ ਆਪਣੇ ਕੋਲ।
ਅੱਛਾ, ਤੇ ਕਿੱਦਣ ਖਵਾਇਆ ਲੋਹਾ, ਕਿੱਦਣ ਖਵਾਇਆ ਸੀਗਾ?
ਹਾਂਜੀ।
ਲੋਹਾ ਖਵਾਏ ਨੂੰ ਕਿੰਨੇ ਦਿਨ ਹੋ ਗਏ?
ਇਹ ਜਦੋਂ ਗਿਆ ਉਹਨੂੰ 2 ਦਿਨ, ਇੱਕ ਦੋ ਜਾਂ 3 ਦਿਨ ਵਿੱਚ ਵਿੱਚ, 10 ਤੋਂ ਪਹਿਲਾਂ, ਇੱਕ ਦੋ ਦਿਨ ਪਹਿਲਾਂ।
10 ਤਰੀਕ ਤੋਂ ਇੱਕ ਦੋ ਦਿਨ ਪਹਿਲਾਂ, ਠੀਕ ਹੈ, ਲੋਹਾ ਖਵਾਇਆ। ਤੇ ਹੋਰ ਕੋਈ ਗਲਤ ਕੰਮ ਕੀਤਾ ਹੋਵੇ ਇਹਨੇ ਬੱਚੇ ਨੇ?
ਹਾਂਜੀ। ਹੋਰ ਇਹਦੇ ਪਿਓ ਦੀਆਂ ਰਿਕਾਰਡਿੰਗਾਂ ਭਾਜੀ ਆਪਣੇ ਕੋਲ। ਤੇ ਰੋਟੀ ਨਹੀਂ ਖਾਂਦਾ ਤਾ ਕਰੀਦਾ ਆਉਂਦਾ, ਮੈਂ ਇੱਥੇ ਆਣ ਕੇ ਵੱਢ ਦੂੰਗਾ, ਮੇਰੇ ਚਾਰ ਬੱਚੇ ਆ, ਮੈਂ ਸਮਝੂੰਗਾ ਤਿੰਨ ਹੀ ਆ, ਮੈਂ ਤੈਨੂੰ ਵੱਢ ਦੇਣਾ ਹੀ।
ਕੀ ਰਿਕਾਰਡਿੰਗ ਮਤਲਬ? ਤੁਹਾਨੂੰ ਕਹਿੰਦਾ ਇਹਦਾ ਪਿਓ?
ਤੇ ਉਹਦਾ ਇਹਦੀ ਗੱਲ ਕਰਾਈ, ਰੋਟੀ ਨਹੀਂ ਖਾਂਦਾ, ਗੱਲ ਕਰ ਲੈਣਾ।
ਅੱਛਾ, ਨਹੀਂ ਮਤਲਬ ਗੱਲ ਤੁਹਾਡੀ ਮਤਲਬ ਇਹੋ ਹੀ ਆ ਕਿ ਮਤਲਬ ਕਿ ਬੱਚੇ ਨੇ ਗਲਤੀਆਂ ਕੀਤੀਆਂ ਸੀ, ਬੱਚੇ ਨੇ ਮੱਝ ਨੂੰ ਗੋਹਾ ਪਾਇਆ, ਕੁੱਤੇ ਨੂੰ ਆਪਣੇ ਉੱਪਰ ਚੜਾਇਆ, ਇਹਦਾ ਕਰਕੇ ਮਤਲਬ ਇਹਨੂੰ ਮਾਰਿਆ।
ਤੇ ਰੋਟੀ ਨਹੀਂ ਖਾਂਦਾ। ਭਾਜੀ, ਇਹਨੂੰ ਲੇਸ ਸੰਡੇ ਸਾਰਾ ਕੁਝ ਮਿਲਦਾ, ਇਹਨੂੰ ਮਾਰਿਆ ਕਿੰਨਾ ਕਿਤੇ ਦੋ ਚਾਰ ਚਪੇੜਾਂ ਵੱਜੀਆਂ ਨੇ, ਕਿੰਨਾ ਕੁਝ ਕਰੀ ਫਿਰਦੇ। ਤੇ ਮੰਨ ਲਓ ਵੀ ਦੰਦ ਥੱਲੇ ਪੈਰ ਤੇ ਵੇਖੋ, ਦੰਦ ਕਿਹੜੇ ਵੱਜੇ ਆ, ਦੰਦਾਂ ਨੂੰ ਪਤਾ ਲੱਗ ਹੀ ਜਾਣਾ ਪੈਰ ਦੇ।
ਉਹ ਤੇਰਾ ਬੱਚੇ ਦਾ
ਇੱਕ ਚੁੱਕ ਕੇ ਦਾੰਦ ਬਣਾਉਂਦੇ ਆ ਤੇ ਚੱਲ ਭਲਵਾਨ ਹੈਗਾ ਵਾ, ਖੇਡਦਾ ਵਾ, ਭਲਵਾਨ ਤੋਂ ਥੋੜੇ ਬਹੁਤੇ ਪੰਪ ਦਿੱਤੇ ਇਹਨਾਂ ਨੂੰ, ਪੈਸੇ ਲੈ ਲਈਏ, ਸਿੱਧੀ ਗੱਲ ਜਿਹੜੀ।
ਮੇਰੇ ਕਿਹੜਾ ਪਿਓ ਆ ਕਿ ਬੱਚੇ ਨੂੰ ਪੈਸੇ ਲੈਣ ਦੀ ਖਾਤਰ ਇੰਨਾ ਜ਼ਿਆਦਾ ਕੁੱਟੂਗਾ?
ਤੇ
ਤੁਹਾਨੂੰ ਮੈਂ 10 ਲੱਖ ਰੁਪਇਆ ਦਿੰਦਾ ਵਾ।
ਭਾਜੀ, ਮੇਰੀ ਗੱਲ ਸੁਣ, ਇਹਦਾ ਪਿਓ ਆ ਤਿੰਨ ਤਿੰਨ ਜੋੜਾ ਹੋ ਗਿਆ, ਚਾਰ ਤਿੰਨ ਚਾਰ ਜੋੜਾ ਹੋ ਗਿਆ।
ਮੇਰੀ ਗੱਲ ਮੇਰੀ ਗੱਲ ਸੁਣੋ, ਤੁਹਾਨੂੰ ਮੇਰੀ ਗੱਲ ਸੁਣੋ, ਮੇਰੇ ਕੋਲ 10 ਲੱਖ ਰੁਪਏ ਮੇਰੇ ਕੋਲ ਅੱਜ ਹੈਗੇ ਆ, ਉਹ ਮੈਂ ਤੁਹਾਨੂੰ ਦੇਣਾ, ਤੁਸੀਂ ਆਪਣੇ ਬੱਚੇ ਨੂੰ ਇੰਨਾ ਬੁਰਾ ਕੁੱਟੋਗੇ?
ਭਾਜੀ, ਮੈਂ ਕਿਹਾ ਵੀ ਇਹਦੇ ਪਿਓ ਨੇ ਇਹਨਾਂ ਨੂੰ ਤਿੰਨ ਚਾਰ ਭਰਾ ਵਾ, ਚਵਾਂ ਨੂੰ ਕੰਮ ਤੇ ਲਾਇਆ, ਜਿਹੜਾ ਆਪਣਾ ਖੂਨ ਆਪਾਂ ਹੋ ਰਿਹਾ, ਇਹ ਜਿਹੜੇ ਆ ਇਹ ਤੁਹਾਨੂੰ ਭਈਏ ਆ, ਤੁਹਾਨੂੰ ਪਤਾ ਵੀ ਆ।
ਮੈਂ ਤੁਹਾਡੇ ਨਾਲ ਸਹਿਮਤ ਆ ਵੀਰੇ, ਪਰ ਬੱਚੇ ਨਾਲ ਨਾ ਵੀਰੇ ਇੰਨਾ, ਬੱਚੇ ਨਾਲ ਇੰਨਾ ਜ਼ਿਆਦਾ ਬੱਚੇ ਨਾਲ ਰਾਖਸ਼ਾਂ ਵਾਂਗੂ ਵਿਵਹਾਰ ਕਰਨਾ ਕੀ ਵਧੀਆ ਗੱਲ ਹੈ?
ਇਹ ਨੀ ਕਿ ਤੁਹਾਨੂੰ
ਉਹ ਵੀ ਆਪਾਂ ਇੱਕ ਇੰਨੇ, ਕਿਉਂਕਿ ਤੁਹਾਡੇ ਤੋਂ ਤੇ ਲੋਕਾਂ ਨੇ ਸੇਧ ਲੈਣੀ ਆ ਕਿ ਯਾਰ ਕਬੱਡੀ ਪਲੇਅਰ ਆ ਤੇ ਇਹਨਾਂ ਵਰਗੇ ਅਸੀਂ ਬਣਨਾ ਵਾ, ਇਹ ਸਾਰੇ ਆਈਡਲ ਆ। ਪਰ ਜੇ ਆਈਡਲ ਹੀ ਆਪਣੇ ਇੰਨੇ ਗਲਤ ਕੰਮ ਕਰਨਗੇ ਤੇ ਫਿਰ ਕੀ ਕਰੂਗੇ, ਆਪਣਾ ਯੂਥ ਕੀ ਕਰੂਗਾ?
ਭਾਜੀ, ਮੈਂ ਤੁਹਾਡੀ ਗੱਲ ਮੰਨਦਾ ਵਾਂ, ਸਹੀ ਆ, ਠੀਕ ਆ, ਪਰ ਆਪਦੇ ਬੱਚੇ ਨਾਲੋਂ ਜ਼ਿਆਦਾ ਇਹਦਾ ਕੀਤਾ ਵਾ, ਇਹਨੂੰ ਪੁੱਛੋ ਤਾਂ ਹੈਗਾ ਰੇਸ ਠੰਡੇ ਚ ਮੈਚ ਤੋਂ ਆ, ਉਦੋਂ ਪੁੱਛ ਕੇ ਜਾਣਾ, ਜਾਣ ਲੱਗਿਆ ਕੀ ਜਾਣਾ ਕੀ ਲੈ ਗਏ ਕੀ।
ਜੀ, ਆਪਣੇ ਬੱਚੇ ਨੂੰ ਕੋਈ ਇੰਨਾ ਆਪਣੇ ਬੱਚੇ ਨੂੰ ਕੋਈ ਇੰਨਾ ਕੁੱਟਦਾ ਨਹੀਂ ਹੈ ਜਿੱਦਾਂ ਤੁਸੀਂ
ਭਾਈ, ਇੰਨਾ ਇੰਨਾ ਕੁੱਟਿਆ ਨੀ ਜਿੰਨਾ ਆਖੀ ਜਾਂਦੇ। ਚੰਗਾ ਭਲਾ ਘਰੋਂ ਗਿਆ, ਇੱਥੋਂ ਗਿਆ ਵਾ, ਐ ਪੂਰੇ ਆਰਾਮ ਨਾਲ ਗਿਆ ਵਾ, ਖਾਂਦਾ ਪੀਂਦਾ ਗਿਆ ਵਾ।
ਹੁਣ ਬੱਚੇ ਦੇ ਸਾਰੇ ਬੱਚੇ ਦਾ ਹੋਊਗਾ ਨਾ ਮੈਡੀਕਲ ਸਾਰਾ ਹੋਊਗਾ, ਉਹ ਤੇ ਪਤਾ ਲੱਗ ਜਾਣਾ ਕਿ ਬੱਚੇ ਨੂੰ ਕੀ ਕੀ ਕਿੰਨੀ ਮਤਲਬ ਕਿੰਨਾ ਪੁਰਾਣੀ ਕੁੱਟ ਪਈ ਆ, ਕੀ ਕੀ ਗੱਲ ਹੋਈ ਆ, ਉਹ ਤੇ ਮੈਡੀਕਲ ਦੇ ਵਿੱਚ ਸਭ ਕੁਝ ਆ ਜਾਊਗਾ।
ਠੀਕ ਹੈ।
ਹਾਂ, ਚਲੋ ਕੋਈ ਗੱਲ ਨਹੀਂ, ਆਪਾਂ ਸਵੇਰੇ ਮਿਲਦੇ ਹਾਂ ਫਿਰ।
ਠੀਕ ਹੈ ਜੀ।
ਵੇਖ ਲਓ ਸੰਗ ਜੀ, ਵੀ ਕਹਿੰਦਾ ਵੀ ਇੰਨਾ ਮੈਂ ਕੁੱਟਿਆ ਨਹੀਂ ਆ। ਮੰਨਦਾ ਵਾ ਕਿ ਮੈਂ ਕੁੱਟਿਆ ਵਾ, ਪਰ ਕਹਿੰਦਾ ਇੰਨਾ ਕੁੱਟਿਆ ਨਹੀਂ ਆ। ਯਾਰ, ਉਹਦਾ ਪਿੱਛਾ ਡਾ ਦਿੱਤਾ ਸਾਰਾ, ਉਹਦਾ ਵਿਚਾਰੇ ਦੀ ਬੈਗ ਸਾਰੀ ਡਾ ਦਿੱਤੀ ਤੇ ਕਹਿੰਦਾ ਇੰਨਾ ਕੁੱਟਿਆ ਨਹੀਂ ਹੈ।
ਤੇ ਕੁੱਟਿਆ ਨੇ ਤੇ
ਉਲਟਾ ਇਹਨਾਂ ਤੇ ਲਾ ਰਿਹਾ, ਬਲੇਮ ਲਾ ਰਿਹਾ ਇਹਨਾਂ ਦੇ ਉੱਤੇ। ਚਲੋ।
ਅੱਜ ਕੱਲ੍ਹ ਤਾਂ ਮੱਝਾਂ ਗੁੱਲੀਆਂ ਛੱਡ ਦਿੰਦੀਆਂ ਖਾਣ ਤੋਂ, ਤੇ
ਹਾਂ
ਪੱਕੇ ਪੱਠੇ ਖਾ ਕੇ ਛੱਡ ਦਿੰਦੇ ਆ
ਲੋਹਾ ਕਿੱਦਾਂ ਖਾ ਜੂਗੀ?
ਹਾਂ
ਭਾਜੀ।
ਤੇ ਕੈਮਰੇ ਵੀ ਲੱਗੇ ਆ, ਸਾਨੂੰ ਦਿਖਾ ਦੇ, ਮੇਰੇ ਭਰਾ ਨੇ ਲੋਹਾ ਖਵਾਇਆ ਆ।
ਕਈ
ਵਿਖਾ ਸਕਦੇ, ਇਹਨਾਂ ਦੇ ਕੈਮਰੇ ਲੱਗੇ ਆ।
ਉਹ ਅਸੀਂ ਚਾਰ, ਸਾਡੇ ਚਾਰ ਬੱਚੇ, ਅਸੀਂ ਚਾਰੋਂ ਬੱਚੇ ਦੇ ਸਹੁੰ ਇਤਨਾ ਫੜ ਕੇ ਨਾ ਹੱਥ ਗੁਰਦੁਆਰੇ ਸਹੁੰ ਖਾ ਜਾਊਂਗਾ ਕਿ ਜੋ ਸਾਡਾ ਮੁੰਡਾ ਕਿਤੇ ਲੋਹਾ ਖਵਾਇਆ ਹੋ, ਅਸੀਂ ਇੱਥੇ ਤੱਕ ਤਿਆਰ ਹੈਗੇ।
ਯਾਰ, ਮੱਝ ਨੂੰ ਲੋਹਾ ਖਵਾ ਦਿੱਤਾ ਵੀਰੇ। 9 ਸਾਲ ਦੇ ਬੱਚੇ ਨੂੰ ਕਿਸੇ ਬੱਚੇ ਨੇ ਮੱਝ ਨੂੰ, 9 ਸਾਲ ਦੇ ਕਿਸੇ ਬੱਚੇ ਨੇ ਮੱਝ ਨੂੰ ਲੋਹਾ ਖਵਾ ਦਿੱਤਾ ਵਾ, ਮੰਨ ਕੇ ਚਲੋ ਉਹ ਬੱਚਾ ਵਾ ਹਨਾ, ਕੀ ਆਪਾਂ ਉਹਨੂੰ ਕੁੱਟ-ਕੁੱਟ ਕੇ ਉਹਦਾ ਮਤਲਬ ਕਿ ਇੰਨਾ ਹੀ ਕੁੱਟ ਦੇਣਾ ਵੀ ਉਹ ਹਸਪਤਾਲ ਦੇ ਵਿੱਚ ਵਿਚਾਰਾ ਮਰਨ ਕਿਨਾਰੇ ਪਿਆ ਹੋਵੇ? ਮੰਨ ਕੇ ਚਲੋ ਮੈਂ ਮੰਨਦਾ ਵਾਂ, ਹੋ ਸਕਦਾ ਲੋਹਾ ਖਵਾ ਦਿੱਤਾ ਉਹ ਮੱਝ ਨੂੰ ਹਨਾ, ਪਰ ਉਸ ਬੱਚੇ ਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਬੱਚਾ ਇੱਥੇ ਐਡਮਿਟ ਆ, ਬੇਹੋਸ਼ੀ ਦੀ ਹਾਲਤ 'ਚ ਪਿਆ। ਹਾਂਜੀ, ਅੱਜ ਵੇਖ ਕਿੰਨਾ ਕੁੱਟਿਆ, ਇੱਧਰ ਦਿਖਾਵਾਂ, ਇੱਧਰ ਦੇਖ, ਤੈਨੂੰ ਦਿਖਾਵਾਂ। ਕੁੱਟਿਆ ਤੈਨੂੰ ਦਿਖਾਉਣਾ, ਇੰਨਾ ਜ਼ਿਆਦਾ ਕੁੱਟਿਆ ਕਿ ਬੱਚਾ 3 ਦਿਨ ਹੋ ਗਏ ਆ, ਇਕੱਲਾ ਕੁੱਟਿਆ ਨਹੀਂ ਆ, ਬੱਚੇ ਨੂੰ ਗੋਹਾ ਖਵਾਇਆ ਜਾ ਰਿਹਾ। ਠੀਕ ਹੈ ਜੀ। ਤੇ ਬੱਚੇ ਦੇ ਉੱਪਰ ਕੀ ਉਹਨੂੰ ਆਂਦੇ ਹੁੰਦੇ ਆ, ਸੰਗਲਾਂ ਨਾਲ ਉਹਨੂੰ ਕੁੱਟਮਾਰ ਕੀਤੀ ਜਾ ਰਹੀ ਉਹਦੀ।
ਇਹਨਾਂ ਦੀ ਘਰ ਦੀ ਨੇ।
ਇੱਧਰ ਦੇਖ, ਆਹ ਬੱਚੇ ਦੇ ਹਾਲਾਤ ਹੀ। ਕਹਿੰਦਾ ਕਿ ਇੰਨਾ ਨਹੀਂ ਮੈਂ ਕੁੱਟਿਆ, ਥੋੜ੍ਹਾ ਹੀ ਕੁੱਟਿਆ। ਇੱਧਰ ਦੇਖ।